ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਲਓ ਜੀ ਸਟਾਰਟਿੰਗ ਮੇਰੇ ਵੀਰੋ, ਸਵੇਰੇ ਸਵੇਰੇ ਅੱਠ ਵਜੇ, ਠੀਕ ਹੈ ਜੀ। ਚੋਬਰ ਦਾ ਫੋਨ ਆਈ ਜਾਂਦਾ ਸੀਗਾ ਤੜਕੋ ਤੜਕੀ ਯਾਰ, ਕਹਿੰਦਾ ਮੈਨੂੰ ਬਾਦਲ ਸਕੂਲ ਤਾਰ ਕੇ ਆ, ਤੇ ਉਹਨੂੰ ਸਕੂਲ ਛੱਡ ਕੇ ਤੇ ਬਈ ਹੁਣ ਪਿੰਡ ਵਾਪਸ ਜਾਈ ਜਾਂਦੇ ਆ। ਹਾਂਜੀ, ਆ ਗਏ ਜੀ ਇੱਧਰ। ਚੋਬਰ ਨੂੰ ਛੱਡਣ ਗਏ ਸੀ ਨਾ, ਤੁਹਾਨੂੰ ਦੱਸਿਆ ਹੀ ਹੈ ਯਾਰ, ਉਹਨੇ ਫੋਨ ਵੀ ਆਪਦਾ ਫੜਾਤਾ ਮੈਨੂੰ। ਹੁਣ ਤਾਂ ਨਾਲ ਲੈ ਜਾਂਦਾ ਹੁੰਦਾ, ਅੱਜ ਮੈਨੂੰ ਫੜਾ ਗਿਆ, ਪਤਾ ਨਹੀਂ ਕਾਹਤੋਂ। ਚਲੋ ਕੋਈ ਨਾ, ਪੇਪਰ ਪੂਪਰ ਚੱਲੀ ਜਾਂਦੇ ਆ ਕੋਈ ਉਹਦੇ ਮੇ ਵੀ, ਕਿਹੜੇ ਹੁੰਦੇ ਆ ਉਹ, ਇੱਕ ਵਾਰੀ ਹੁੰਦੇ ਨਹੀਂ ਹੁੰਦੇ ਉਹ, ਇੱਕ ਦੋ ਵਾਰੀ ਭੁੱਲ ਗਿਆ ਹੁੰਦਾ, ਬਹੁਤ ਟਾਈਮ ਹੋ ਗਿਆ ਮੈਨੂੰ ਵੀ ਪਾਸ ਆਊਟ ਹੋਏ ਨੂੰ। ਤੇ ਚਲੋ ਬਰੋ, ਕਰਾਂ ਛਤਰੀਆਂ ਸੈੱਟ ਵੈਟ ਯਾਰ ਨਾ, ਫਿਰ ਮੈਂ ਤੇ ਬੰਨ ਗਏ ਕਬੂਤਰ ਕਬਾਤਰ ਛਤਰੀ ਤੇ ਤੇ ਕੱਢ ਗਏ ਬੱਚੇ ਬਾਹਰ ਬਈ। ਕੱਢਤੇ ਜੀ ਬੱਚੇ ਬਾਹਰ। ਉਹੀ ਆ ਵੀ ਲਗਭਗ ਉਹਨੇ ਪੰਜਾਹ ਬੱਚੇ ਹੀ ਆ ਮੇਰੇ ਹਿਸਾਬ ਨਾਲ ਤਾਂ ਬਾਹਰ। ਥੱਲੇ ਛਤਰੀ ਤੇ ਭਾਇਆ ਬਾਈ ਤੇਈ ਤੇ ਬਾਕੀ ਤਾਂ ਹੋਣਗੇ ਤੀਹ ਬੱਚੇ ਹਨਾ ਕੋਈ, ਆਹੀ ਹਿਸਾਬ ਕਿਤਾਬ ਆ। ਛਤਰੀਆਂ ਡੱਟੀਆਂ ਪੰਗਾ ਤਾਂ ਇੱਧਰਲੀ ਛਤਰੀ ਤਾਂ ਐਂ ਲੱਗਦਾ ਟੁੱਟੂਗੀ, ਪੜਾਕਾ ਪਊਗਾ ਜਿਹੜਾ ਤੇ ਹਿੱਲੀ ਜਾਂਦੀ ਹੈ, ਦੇਖਿਓ ਝੂਲੇ ਮਾਰੀ ਜਾਂਦੀ ਛਤਰੀ। ਇੱਕ ਅੱਧੀ ਛਤਰੀ ਥੱਲੇ ਹੋਰ ਲੱਗੀ ਹੋਵੇ ਨਾ, ਗੱਲ ਬਣ ਜੇ ਹਨਾ, ਜਾਂ ਇੱਕ ਇੱਧਰ ਲੈ ਕੇ ਲਾਉਣ ਵਾਲੀ ਹੈ ਯਾਰ ਛਤਰੀ। ਕਰਦੇ ਆ ਹੀਲਾ। ਚਲੋ ਉੱਡ ਗਏ ਸੀ ਜਾਨਵਰ ਬਾਬਿਓ, ਬਚ ਗਏ, ਨਹੀਂ ਬਚ ਨਹੀਂ ਗਏ, ਉੱਡ ਹੀ ਗਏ, ਦੋ ਉੱਡ ਗਏ ਲੈ। ਵਾਹ, ਮੈਨੂੰ ਆਏ ਸੀਗਾ ਕੋਈ ਘੰਟਾ ਆਰਾਮ ਨਾਲ ਬੈਠਾਂਗੇ ਟੇਕ ਕੇ ਹਨਾ, ਦੇਖਾਂਗੇ ਇਹਨਾਂ ਨੂੰ। ਓਏ ਆਇਆ ਆਇਆ ਕਰਮਾਂ ਵਾਲੇ ਘਰੇ ਹੀ ਆ ਜਾ। ਆ ਤਾਂ ਵੱਡੀ ਪੱਠੀ ਆ ਯਾਰ, ਇਹਦੇ ਚੇਪੀਆਂ ਲਾ ਕੇ ਪਾਉਂਦੇ ਰਹੇ ਆ ਤਾਂ ਪਾਸੇ ਬੈਠੂਗੀ ਸੌ ਪਰਸੈਂਟ। ਨਹੀਂ ਨਹੀਂ, ਆਇਆ ਛਤਰੀ ਤੇ ਆਇਆ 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 ਆਇਆ, ਆ ਗਈ ਆ ਗਈ, ਆਇਆ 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 ਆਇਆ। ਉਹ ਬਹਿ ਜਾ, ਕਿਉਂ ਔੜੀਆਂ ਕਰਦੀ ਐ? ਹੂੰ ਲੈਟ ਤੇ ਬਹਿ ਬਹਿ। ਹਾਂਜੀ, ਬੱਚੇ ਅੱਜ ਤਾਂ ਟਾਈਮ ਨਾਲ ਹੀ ਉੱਡਣ ਲੱਗ ਗਏ ਯਾਰ, ਊਂ ਤਾਂ ਉੱਡਦੇ ਨੇ ਲੇਟ ਜੇ। ਚਲੋ ਚੰਗੀ ਗੱਲ ਵੀ ਆ, ਪਰ ਇਕੱਲੇ ਬੈਠੇ ਬੰਦੇ ਨੂੰ ਡਰ ਵੀ ਲੱਗਦਾ ਯਾਰ ਹਨਾ। ਸੱਚੀ ਗੱਪ ਨਹੀਂ ਮਾਰਦਾ, ਬੱਠਲ ਜਿੱਡਾ ਦਿਲ ਚਾਹੀਦਾ ਪੰਜਾਹ ਬੱਚੇ ਬਾਹਰ ਕੱਢਣ ਨੂੰ, ਉਹ ਵੀ ਇਕੱਲਾ ਬੰਦਾ, ਠੀਕ ਆ। ਊਂ ਮੈਨੂੰ ਐਂ ਲੱਗਦਾ ਪੰਜਾਹ ਬੱਚਿਆਂ ਤੇ ਪੰਜ ਬੰਦੇ ਹੋਣੇ ਜ਼ਰੂਰੀ ਹੈ, ਤੇ ਪੰਜਾਹ ਬੱਚਿਆਂ ਨੂੰ ਇਕੱਲੇ ਹੀ ਬਾਹਰ ਕੱਢੀ ਰੱਖਦਾ ਨਾ। ਹੁਣ ਤੁਸੀਂ ਐਂ ਦੇਖ ਲਓ ਯਾਰ, ਊਂ ਤਾਂ ਮੇਰੀ ਜੀਭ ਕਾਲੀ ਆ, ਸੱਚ ਵੀ ਹੋ ਜਾਂਦੀ। ਸੋ ਦਸ ਪੰਦਰਾਂ ਉੱਡ ਗਏ, ਦਸ, ਮੈਂ ਦਸ ਪੰਦਰਾਂ ਦੇ ਮਗਰ ਨਿਗਾਹ ਰੱਖੂੰਗਾ ਕਿ ਘਰੇ ਭੜਕਾਊਂਗਾ ਕਿ ਥੱਲੇ ਵਾਲਿਆਂ ਨੂੰ ਵੇਖੂੰਗਾ?
ਕਿੱਧਰ ਕਿੱਧਰ ਪੂਰਾ ਆਉਂਗਾ ਮੈਂ ਹਨਾ। ਬਾਕੀ ਉੱਡ ਉੱਡ ਕੇ ਆਈ ਜਾਂਦੇ ਆ। ਹੁਣ ਭੂਆ ਵਾਲਾ ਗਿਆ ਸੀ ਪੂਰਾ ਉੱਚਾ ਹਨਾ, ਬੰਦ ਜਾ ਕੇ ਆਇਆ ਹੈਗਾ। ਤੇ ਇਹ ਤਾਂ ਮੁੜਿਆ, ਇੱਕ ਬੱਚਾ ਹੋਰ ਚੜਿਆ ਸੀ ਨਾਲ ਇਹਦੇ ਯਾਰ, ਉਹ ਨਹੀਂ ਮੁੜਿਆ ਹਜੇ ਤੱਕ। ਉਹ ਦੇਣਿਆ ਪਤਾ ਨਹੀਂ ਕਿਹੜਾ ਸੀ, ਮੈਂ ਤਾਂ ਫੋਨ ਤੇ ਲੱਗਿਆ ਪਿਆ ਸੀ, ਮੈਂ ਤਾਂ ਧਿਆਨ ਵੀ ਨਹੀਂ ਮਾਰਿਆ ਵੀ ਬੱਚੇ ਕਿਹੜੇ ਉੱਡੇ ਆ ਯਾਰ। ਇੱਕ ਬੱਚਾ ਤਾਂ ਹਾਂ ਗਿਆ ਸੀ ਬਾਬੇ ਯਾਰ, ਉਹਦਾ ਨਹੀਂ ਪਤਾ ਲੱਗਿਆ ਮੈਨੂੰ ਯਾਰ। ਖਣੀ ਮੈਨੂੰ ਸ਼ੱਕ ਹੀ ਪੈਂਦਾ ਯਾਰ, ਖਣੀ ਸੱਚੀ ਗਿਆ ਸੀਗਾ। ਤਾਂ ਤੜਕੋ ਤੜਕੀ ਨਾ ਸਰੀਰ ਨਹੀਂ ਕਾਇਮ ਹੁੰਦੇ ਤੇ ਭੈਣ ਚੋ ਮੈਂ ਨਿਗਾਹ ਜੀ ਨਹੀਂ ਰੱਖੀ, ਮੈਂ ਤਾਂ ਕਿ ਕਿਤੇ ਆਊਗੀ ਉੱਡ ਕੇ ਸਾਰੇ, ਪਰ ਨਹੀਂ ਯਾਰ, ਇਹ ਉੱਚੇ ਖੜੇ ਸੀ ਭੂਆ ਵਾਲਾ ਤੇ ਇੱਕ ਹੋਰ ਬੱਚਾ ਤਾਂ ਸੀਗੇ ਬਈ ਯਾਰ। ਭਾਵੇਂ ਨਾ ਮੈਂ ਤਾਂ ਦੀਂਦਾ ਹੀ ਕੋਈ ਨਹੀਂ ਯਾਰ। ਆਹ ਤਾਂ ਚਿੜੀਆਂ ਓਏ, ਅੱਖੇ ਨਹੀਂ ਖੁੱਲਦਾ ਮੇਰੀਆਂ ਤਾਂ, ਅੱਖਾਂ ਤਾਂ ਮੀਚੀਆਂ ਵਾਂਗਾਂ ਮੇਰੀਆਂ। ਹਾਂਜੀ, ਆ ਗਿਆ ਬੱਚਾ ਆਪਣਾ, ਬਣ ਗਈ ਗੱਲ, ਬਣ ਗਈ ਬਈ, ਪਛਾਣ ਵੀ ਆ ਗਈ। ਇਹ ਬੱਚਾ ਹੈਗਾ ਹਰੀਆਂ ਕਾਂਤਰਾਂ ਤੇ ਗੁਲਾਬੀ ਪਿੱਠ ਵਾਲਾ ਬਈ, ਉੱਚਾ ਚੜਿਆ ਫਿਰਦਾ ਇੱਧਰਲੇ ਪਾਸੇ। ਚੱਲ ਚੰਗਾ ਹੋਇਆ, ਮੈਨੂੰ ਲੱਗਿਆ ਵਾ ਬੱਚਾ ਤਾਂ ਹੈਗਾ, ਹੁਣ ਆਏ ਨਹੀਂ ਪਤਾ ਕਿਹੜਾ ਬੱਚਾ ਹੀ। ਚੱਲ ਪਤਾ ਲੱਗ ਗਿਆ ਬਈ ਕਾਂਤਰਾਂ ਬਿੱਠ ਵਾਲਾ ਯਾਰ। ਪਹਿਲਾਂ ਦੋ ਤਿੰਨ ਵਾਰੀ ਆਇਆ ਘਰੇ ਉੱਡ ਕੇ ਹੋਈ ਤਾਂ ਕੋਈ ਗੱਲ ਨਹੀਂ, ਆਉਣ ਦਾ ਹੁਣ ਵੀ ਹੱਕ ਆ ਲੱਗੀਆਂ ਛਤਰੀਆਂ ਤੇ ਇਹਦਾ। ਬਾਬਾ ਯਾਰ ਬੱਚਾ ਜੇ ਨਹੀਂ ਉਤਰਨ ਚ ਆਉਂਦਾ ਥੱਲੇ ਯਾਰ, ਮੈਨੂੰ ਟੈਨਸ਼ਨ ਹੋਈ ਪਈ ਆ ਕਿ ਹੈ ਊਂ। ਚੱਲ ਚੰਗੀ ਗੱਲ ਆ, ਕੱਲਾ ਫਿਰਦਾ। ਜੋਟੀ ਜਦੋਂ ਉੱਡਦੇ ਨਾ, ਜੋਟੀ ਦੇ ਭੱਜਣ ਦੇ ਚਾਂਸ ਵੱਧ ਹੁੰਦੇ ਆ। ਬਾਕੀ ਹੁਣ ਤਾਂ ਨਾ ਬਈ ਯਾਰ ਐਂ ਮਨ ਚ ਆਈਂ ਬੈਠਾ ਪਿਆ ਵੀ ਕਿਤੇ ਭੱਜ ਹੀ ਨਾ ਜਾਵੇ ਹਨਾ, ਜਦੋਂ ਕਿਉਂਕਿ ਪਹਿਲੇ ਪਹਿਲੇ ਪਹਿਲੋਂ ਪਹਿਲੀ ਆਪਣੀ ਇੰਨੀ ਚਾਲ ਪੱਟੀ ਗਈ ਹਨਾ, ਇੰਨੇ ਬੱਚੇ ਭੱਜ ਭੁੱਜ ਗਏ, ਛੋਟੇ ਖੇਰੂ ਮੇਰੂ ਹੋ ਗਏ ਸੀਗੇ ਉਦੋਂ ਤੋਂ। ਹੁਣ ਐਂ ਡਰ ਲੱਗਦਾ ਜਿਹੜਾ ਉੱਚਾ ਜਾਂਦਾ ਵੀ ਖਣੀ ਭੱਜ ਹੀ ਨਾ ਜਾਵੇ। ਬਾਵਾ ਚਿਰ ਹੋ ਗਿਆ ਬੱਚਾ ਯਾਰ ਉੱਚਾ ਹੀ ਫਿਰਦਾ, ਥੱਲੇ ਥੱਲੇ ਆਇਆ ਹੀ ਨਹੀਂ ਯਾਰ ਬੱਚਾ ਉਹ। ਮਤਲਬ ਵੀ ਐਂ ਦੀਂਦਾ ਉੱਚਾ ਹੀ ਆਉਂਦਾ ਘਰ ਤੇ ਫੇਰ ਮੁੜ ਜਾਂਦਾ, ਉੱਚਾ ਹੀ ਆਉਂਦਾ ਫੇਰ ਮੁੜ ਜਾਂਦਾ। ਜੇ ਪਤਾ ਨਹੀਂ ਕੀ ਦੱਸਿਆ ਉਹਨੂੰ ਯਾਰ ਇਕੱਲੇ ਨੂੰ। ਮੈਂ ਤੁਹਾਨੂੰ ਕਬੂਤਰ ਕਬਾਤਰ ਵੀ ਛਾਲੀ ਜਾਂਦਾ। ਬਾਕੀ ਮੈਂ ਤਾਂ ਗੁਲਾਬੀ ਕਾਂਤ ਵਾਲਾ ਵੀ ਛੱਡਤਾ ਹੀ, ਨੀਵਾਂ ਨੀਵੇਂ ਫਿਰਦਾ ਦੇਖੋ। ਹਾਂ ਹੁੰਦਾ ਮੈਂ ਗੁਲਾਬੀ ਕਾਂਤ ਵਾਲਾ ਵੀ ਡਰਦਾ ਸੀ, ਮੈਂ ਕਿਹਾ ਇਹਨੂੰ ਵੇਖ ਵੂਖ ਕੇ ਆ ਜੇ ਕੀ ਹੈ। ਨਿਗਾਹ ਰੱਖੀ ਬੈਠਾ ਵੀ, ਮੈਂ ਤਾਂ ਮੰਜਾ ਵੀ ਬਾਹਰ ਕੱਢ ਲਿਆ ਆਪਦਾ। ਬਾਕੀ ਆਹ ਫਿਰਦਾ, ਆ ਜਾਂਦਾ ਆ ਜਾਂਦਾ ਆ ਜਾਂਦਾ ਆ ਜਾਂਦਾ। ਕਿੱਧਰ ਗਿਆ? ਉਹ ਜਾਂਦਾ, ਦਿਸਦਾ, ਦੇਖ ਰਿਹਾ ਕਿ ਨਹੀਂ ਦੇਖ ਰਿਹਾ ਤੁਹਾਨੂੰ? ਉਹ ਜਾਂਦਾ ਸਾਹਮਣੇ। ਹਾਂਜੀ, ਅਨਰਥ ਹੋ ਗਿਆ ਜੀ, ਜੱਗੋ ਤੇਰਵੀਂ ਹੋਈ ਜਾਂਦੀ ਹੈ ਜਮਾਂ। ਬਹਿਰੀ ਫੇ ਆ ਗਈ ਜੀ, ਪਤਾ ਨਹੀਂ ਕਿੱਧਰੋਂ ਜੀ ਆ ਆਉਂਦੀ। ਆ ਤਾਂ ਰੁੱਤ ਵੀ ਨਹੀਂ ਇਹਦੀ ਬਈ ਯਾਰ। ਮੈਂ ਹੈਰਾਨ ਆ ਯਾਰ ਵੀ ਆਹ ਕਿਹੜੇ ਟਾਈਮ ਆਈ ਫਿਰਦੀ ਹੈ ਯਾਰ। ਪੂਰੀ ਰੀਜਨਲ ਬਈ, ਜਾਲੀ ਵੀ ਨਹੀਂ ਪੂਰੀ, ਜਿਹਨੂੰ ਕਹਿੰਦੇ ਨੇ ਪੈਰਾਗ੍ਰੀਨ ਫੈਲਕਨ, ਕਾਲੇ ਮੂੰਹ ਵਾਲੀ ਆ ਫਿਰਦੀ। ਇੱਕ ਵਾਰ ਤਾਂ ਬੱਚਿਆਂ ਨੂੰ ਪੈ ਹਟੀ ਨਾ ਯਾਰ, ਤੇ ਆਪਣਾ ਬੱਚਾ ਵੀ ਫਿਰਦਾ ਹੀ ਆ ਹਜੇ ਬਿੱਠ ਕਾਂਤਰਾਂ ਵਾਲਾ। ਮੈਨੂੰ ਉਹਦੀ ਟੈਨਸ਼ਨ ਹੈ ਵੀ ਉਹਨੂੰ ਨਾ ਭੜਕਾ ਦੇ ਕਿਤੇ, ਜਿਹੜੇ ਹਿਸਾਬ ਦੇ ਘਰ ਤੇ ਚੜੀ ਜਾਂਦੀ ਆਪਣੇ। ਬੱਚਾ ਸਾਨੂੰ ਤਾਂ ਦਿਸਿਆ ਨਹੀਂ ਤੇ ਪਰ ਐਂ ਲੱਗਦਾ ਵੀ ਜਿਵੇਂ ਬਹਿਰੀ ਦੇਖੀ ਪਈ ਐ। ਹੋ ਚੜੀ ਜਾਂਦੀਆਂ ਐ ਘੋ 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 ਘਰ ਤੇ, ਤੇ ਨਿਗਾਹ ਰੱਖੀ ਬੈਠੇ ਆ। ਚਲੋ ਰੱਬ ਖੈਰ ਕਰੇ ਹਨਾ, ਦੇਖਦੇ ਆ ਕੀ ਬਣਦਾ। ਹਾਂ, ਆ ਗਈ ਬਸ, ਨਿਗਾਹ ਰੱਖੀ ਮੰਦਰਾਂ ਤੇ ਚੰਗਾ। ਬਾਕੀ ਇਧਰ ਆਏ ਹੋਏ ਮਿੱਤਰ ਆਪਣੇ ਮਾਲੇ ਵਾਲੇ, ਹੈਲੋ ਕਰ ਦਿਓ ਜੀ ਇਧਰ। ਹੈਲੋ। ਮੈਕ ਤੇ ਮੰਦਰ, ਠੀਕ ਹੈ, ਚੋਟੀ ਦਾ ਪਲੇਅਰ ਸਾਡਾ ਯਾਰ ਮੰਦਰ ਮਾਲੇ ਵਾਲਾ। ਚੱਲ ਕਰਾਂ ਬੈਰੀ ਵੇਖਿਆ ਨਾ ਬਈ, ਦੱਸ ਦਿਆਂ ਤੁਹਾਨੂੰ ਕੀ ਬਣਦਾ। ਹਾਂਜੀ, ਬਚ ਗਏ ਬੱਚੇ, ਆਪਣੇ ਮਗਰੀ ਪਈ ਸੀਗੀ। ਮੈਂ ਦੱਸਿਆ ਜੀ, ਮੈਂ ਬਹਿਰੀ ਤੇ ਨਿਗਾਹ ਰੱਖੋ, ਬੱਚਾ ਤਾਂ ਆਪੇ ਮੁਰੇ ਆ ਜਾਊਗਾ। ਬੱਚਾ ਤਾਂ ਆ ਗਿਆ ਆਪਣਾ ਖੜਾ ਛੜਾ ਕੇ। ਬਸ ਨਾ ਵੀਡੀਓ ਨਹੀਂ ਬਣਾ ਸਕਿਆ ਬਾਈ, ਉਹ ਚੱਕਰ ਕੀ ਹੈ ਨਾ, ਫੋਨ ਦਾ ਤਿੰਨ ਐਕਸ ਕੈਮਰਾ ਖਰਾਬ ਹੈ ਤੇ ਬਾਕੀ ਮੇਰਾ ਜੀ ਵੀ ਨਹੀਂ ਕੀਤਾ ਵੀਡੀਓ ਲਾਉਣ ਨੂੰ, ਸਹੀ ਦੱਸਾਂ ਮੇਰਾ ਫੋਨ ਚੱਕਣ ਨੂੰ ਨਹੀਂ ਜੀ ਕੀਤਾ ਸੀਗਾ ਹਨਾ। ਤੇ ਬੱਚਾ ਪਰ ਜਿਹੜੀ ਸਪੀਡ ਤੇ ਆਇਆ ਉਹ ਸਾਨੂੰ ਹੀ ਪਤਾ ਤਾਂ ਤੋਂ ਬੜਾ ਯਾਰ, ਮਤਲਬ ਵੀ ਸਾਡੇ ਸਾਰੇ ਆਏ ਸੀ, ਠੀਕ ਹੈ, ਐਂ ਕਰਕੇ ਪੂਰੇ ਆਏ ਐਂ ਐਂ ਕਰਕੇ ਵੀ ਹਾਏ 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 ਨਿਕਲ ਗਿਆ, ਹਾਏ ਆ ਗਿਆ, ਹਾਏ ਆ ਗਿਆ। ਆ ਵੇਖੋ ਵੇਖੋ ਡਿੱਗਦਾ ਵੇਖੋ, ਆ ਗਏ ਆ ਗਏ, ਬਹਿ ਗਿਆ, ਬਚ ਗਿਆ। ਮੰਦਰਾ ਕਿੱਡਾ ਕੁ ਯੁੱਧ ਲੱਗਿਆ ਹੈ, ਪੂਰਾ ਤਗੜਾ।
ਮੈਂ ਨਾ ਲੈ ਗਈ ਸੀ ਯਾਰ ਹੱਥਾਂ 'ਚ ਹੀ।
ਮੈਂ ਤਾਂ ਬਾਕੀ ਨਾ ਸੱਚੀ ਰੰਗ ਹੀ ਉੱਡ ਗਈ ਕਰਾ ਸਾਡੇ ਹਨਾ। ਬੱਚਾ ਆਇਆ ਵੀ ਇੰਨੀ ਕੁ ਜ਼ਿਆਦਾ ਸਪੀਡ ਨਾਲ ਤਾਂ ਤੋਂ ਵੀ ਸਾਨੂੰ ਆਏ ਸੀ ਕਿ ਥੱਲੇ ਕਿਸੇ ਪਾਸੇ ਵੱਜ ਕੇ ਨਾ ਮਰ ਜੇ ਕੰਧ ਕੁੰਧ ਚ, ਇੰਨੀ ਤਾਂ ਤੋਂ ਇਸ ਹਿਸਾਬ ਤੇ ਆਇਆ। ਬਚਤ ਰਹਿ ਗਈ, ਆ ਗਿਆ ਘਰੇ, ਸ਼ੁਕਰ ਆ ਬਾਈ। ਹਾਂਜੀ, ਇੱਕ ਹੋਰ ਉੱਡ ਗਈ, ਉੱਡ ਉੱਡ ਬੈਠੀ ਜਾਂਦਾ ਯਾਰ ਬਾਬੇ ਦੀ ਕਿਰਪਾ ਨਾਲ ਹਨਾ। ਮੈਨੂੰ ਐਂ ਲੱਗਦਾ ਵੀ ਦਿਨ ਮਾੜੇ ਸੈੱਟ ਹੋ ਗਿਆ ਆਪਣੇ ਹੁਣ ਸਿੱਧੇ ਜੇ। ਆ ਉੱਡਿਆ ਹਰਾ ਟੂਸਾ, ਸੱਜਾ ਗੁਲਾਬੀ ਡੰਡਾ। ਇਹਦੇ ਦੂਜੇ ਭਰਾ ਤਾਂ ਚੀਪੀ ਲੱਗੀ ਆ, ਇਹ ਕੱਲ ਵੀ ਉੱਡ ਕੇ ਆਇਆ ਤੇ ਸੁੱਖ ਨਾਲ ਅੱਜ ਵੀ ਉੱਡ ਕੇ ਆਊਗਾ ਸਿੱਧਾ। ਇੱਕ ਬਗਲ ਫੂੰਜੇ ਵਾਲਾ ਉੱਡ ਕੇ ਆ ਗਿਆ, ਮਤਲਬ ਬਾਬਾ ਬੱਚੇ ਉੱਡ ਉੱਡ ਕੇ ਆ ਗਏ, ਇੱਕ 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 ਉੱਡਦਾ, ਦੋ ਦੋ ਉੱਡਦੇ ਆ, ਆਪੇ ਉੱਡ ਕੇ ਆ ਜਾਂਦੇ ਆ ਘਰੇ, ਕੋਈ ਚੱਕਰ ਨਹੀਂ। ਤੇ ਜਾਲ ਤੇ ਬੈਠੇ ਨੇ, ਕੋਈ ਛਤਰੀਆਂ ਤੇ ਬੈਠੀ ਜਾਂਦੇ ਆ। ਬਸ ਅਸੀਂ ਵੀ ਚਾਹ ਪਾਣੀ ਪੀ ਲਿਆ ਤੇ ਹੁਣ ਚੋਬਰ ਕਹਿੰਦਾ ਵੀ ਮੈਂ ਖੁੱਡੇ ਸਾਫ਼ ਕਰਨੇ ਆ ਦੋ, ਮੈਂ ਫੇਰ ਹੀ ਬੱਚੇ ਛੱਡ ਰਿਹਾ, ਕਹਿੰਦਾ ਖੁੱਡੇ ਸਾਫ਼ ਕਰਕੇ। ਮੈਂ ਵੀ ਚੱਲ ਭਾਈ ਤੇਰੀ ਮਰਜ਼ੀ ਆ ਫਿਰ ਹਨਾ। ਤੇ ਹੁਣ ਦੇਖਦੇ ਆ ਫਿਰ ਕੀ ਬਣਦਾ, ਖੁੱਡੇ ਖਾਡੇ ਸਾਫ਼ ਕਰਕੇ ਫਿਰ ਬੱਚੇ ਤਾੜਦੇ ਆ ਆਪਾਂ। ਕੋਈ ਨਾ ਖੱਦਾ ਹੀ ਪੈ ਗਿਆ ਓਏ, ਬੱਚੇ ਉੱਡ ਗਏ ਸਾਰੇ ਹੀ, ਉੱਡ ਅੱਡ ਗਏ ਬਾਬੇ ਓਏ, ਘਰ ਹੀ ਭਰ ਗਿਆ ਬੱਚਿਆਂ ਨਾਲ ਓਏ। ਮੈਂ ਕੋਠੇ ਤੇ ਆਉਣਾ, ਖੜ ਜਾ ਯਾਰ। ਉਹ ਭੈਣ ਚੋ ਯਾਰ ਭੁੱਲ ਗਿਆ ਮੈਂ ਵੀ ਬੱਚੇ ਬੈਠੇ, ਮੈਨੂੰ ਮਾੜਾ ਜਿਹਾ ਉਹੀ ਗੱਲ ਨਾ ਤੂੰ ਪਹਿਲਾਂ ਕਹਿੰਦਾ ਮੈਨੂੰ ਵੀ ਬੱਚੇ ਬੈਠੇ ਆ ਭੈਣ ਚੋ। ਉਹ ਯਾਰ ਮੈਂ ਕਿਹਾ ਯਾਰ ਵੀ ਆਪਣੇ ਵਾਲਾ ਹਿਸਾਬ ਲਾ ਲਿਆ ਮੈਂ ਵੀ ਜਿਵੇਂ ਆਪਾਂ ਘਰੇ ਤੁਰੇ ਫਿਰਦੇ ਹੈਗੇ ਹੈਂ। ਨਹੀਂ ਨਹੀਂ ਬੱਚੇ ਤਾਂ ਵੇਖ, ਤਾਂ ਬਾਹਲੇ ਖੜੇ ਉੱਚੇ ਬੱਚੇ, ਵੀਹ ਪੱਚੀ ਉੱਡੇ ਫਿਰਦੇ ਆ ਆਪਣੇ। ਆਇਓ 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 ਆਇਓ, ਭੜਕਾਈ ਚੱਲ, ਭੜਕਾਈ ਚੱਲ, ਕੋਈ ਨਾ ਕੋਈ ਨਾ, ਭੜਕਾਈ ਚੱਲ ਇਹਨੂੰ, ਭੜਕਾਈ ਚੱਲ, ਕੋਈ ਨਾ। ਵਾਹ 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 ਵਾਹ, ਆਇਓ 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 ਆਇਓ। ਬੱਚੇ ਬਾਹਲੇ ਉੱਡ ਗਏ ਯਾਰ ਬਾਬੇ ਯਾਰ, ਹੁਣ ਤਾਂ ਲੱਗੇ ਹੀ ਆ ਬੱਚੇ ਲਗਭਗ ਸਾਰੇ ਇਹ।
ਕੋਠੇ ਤੇ ਚੜ ਜਾ।
ਹੈ?
ਇੱਥੇ ਚੜ ਜਾ।
ਚੜ ਜਾ ਚੜ ਜਾ ਚੜ ਜਾ ਚੜ ਜਾ। ਇੱਕ ਇਹਨਾਂ ਚੋਂ ਨਿਗਾਹ ਰੱਖਣ ਵਾਲਾ ਹੈਗਾ ਹਰੀਆਂ ਬਗਲਾਂ ਵਾਲਾ, ਇੱਕ ਹੈਗਾ ਅੱਡੋ ਅੱਡ ਦੇ ਟੂਸਿਆਂ ਵਾਲਾ, ਬਾਕੀ ਸਭ ਬੱਚੇ ਲੱਗੇ ਆ ਆਪਣੇ। ਕੋਈ ਨਾ ਕਾ ਸਾਤੇ ਵਾਲਾ ਉਹ ਐ ਛਤਰੀ ਉੱਚੀ ਚੱਕੀ ਮਾਮਾ ਮੰਦਰ, ਆ ਛਤਰੀ ਉੱਚੀ ਚੱਕ ਥੱਲੋਂ ਹੌਲੀ, ਮੂਕਾ ਰੱਖ ਦੇ ਮਾਮਾ, ਮੂਕਾ ਰੱਖ ਦੇ, ਮੂਕਾ ਲਈ ਫਿਰਦਾ ਹੱਥ 'ਚ। ਕਿੱਧਰ ਸਾਤੇ ਵਾਲਾ ਬੈਠੇ? ਕੋਈ ਨਾ ਕੋਈ ਨਾ, ਨਿਗਾਹ ਰੱਖੀ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ। ਭੈਣ ਚੋ ਦਾ ਤਾਂ ਹੋਰ ਹੀ ਕਲੇਸ਼ ਹੋ ਗਿਆ ਯਾਰ ਭੈਣ ਚੋ ਯਾਰ। ਕੋਈ ਨਾ, ਰੱਤਾ ਬਹਿ ਗਿਆ ਇਧਰ ਨਾ।
ਇੱਧਰ ਬਹਿ ਗਿਆ ਤਾਂ। ਹਾਂ, ਬੱਚੇ ਬਾਹਲੇ ਖੜ ਗਏ ਜਾ ਕੇ ਯਾਰ, ਬਾਹਲਾ ਟਾਈਮ ਜਿਹਾ ਲਾਤਾ। ਬਾਹਲੇ ਬੱਚੇ ਉੱਡ ਗਏ ਬਈ, ਬਾਹਲੇ। ਉਹ ਨਜਾਇਜ਼ ਹੀ ਘਰ ਹੀ ਭਰ ਗਿਆ ਸਾਰਾ ਬੱਚਿਆਂ ਨਾਲ ਓਏ ਬਈ।
ਆ ਖੜੇ ਜਿਹੜੇ ਤਿੰਨ ਚਾਰ, ਤਿੰਨ ਚਾਰ ਆ।
ਹਾਂ, ਮੈਂ ਤਾਂ ਆਪ ਆਖੀ ਜਾਂਦਾ, ਇਹ ਬੱਚੇ ਪੰਦਰਾਂ ਵੀ ਉੱਡੇ ਫਿਰਦੇ ਹੋਣਗੇ ਇਸ ਟਾਈਮ ਆਰਾਮ ਨਾਲ ਹੀ ਆਪਣੇ ਨਾ ਬਾਈ।
ਹਾਂ, ਪੰਦਰਾਂ।
ਉਸ ਬੱਚੇ ਸਾਰੇ ਹੀ ਉੱਡ ਗਏ ਜਿੰਨੇ ਬੱਚੇ ਦੇਖੋ, ਕੀੜੀਆਂ ਵਾਂਗੂ ਖੜੇ ਆ ਬੱਚੇ ਤਾਂ। ਹਾਂ, ਬੱਚੇ ਹੈ ਕਿਤੇ?
ਉਹ ਯਾਰ ਲਗੜ ਪਈ ਜਾਂਦਾ ਏ।
ਨਹੀਂ ਨਹੀਂ ਨਹੀਂ, ਉਹੀ ਲੱਗਦਾ ਹੋਣਾ।
ਨਹੀਂ ਨਹੀਂ, ਉਹ ਬੱਚਾ ਹੀ ਆ, ਉਵੇਂ ਕਰਦਾ।
ਬੱਚੇ ਬਾਹਲੇ ਖੜੇ ਆ ਬੱਚੇ, ਤਾਂ ਹੀ ਬਾਹਲੇ ਖੜੇ ਆ ਆਪਣੇ। ਘੰਟ ਕਾਂ ਲਈ ਪਹਿਲੇ ਦਿਨ ਉੱਡੀ ਆਈ ਸੱਚ ਓਏ ਬਈ। ਅੱਜ ਤਾਂ ਨਾ ਰੱਬ ਰੱਬ ਕਰੋ ਸੱਚੀ। ਇੱਕ ਕੰਧ ਤੇ ਬੈਠਾ ਸੀ, ਉਹ ਆ ਗਿਆ ਪਰਾਂ ਤੋਂ ਓਏ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇੱਧਰ ਨੂੰ ਬਾਹਲੇ ਟਲੀ ਜਾਂਦੇ ਆ ਬੱਚੇ ਹਨਾ। ਕੀ ਯਾਰ, ਗਲਤੀ ਆਪਦੀ ਹੈ ਮੇਰੀ ਯਾਰ ਭੈਣ ਚੋ। ਚੱਲ ਕੋਈ ਨਾ ਯਾਰ।
ਢਲਦੇ ਨਹੀਂ ਉਤਰੇ ਹੁੰਦੇ ਫਿਰ ਨਾ।
ਇੱਕ ਸੱਜੀ ਬਗਲ ਵਾਲੀ ਰੱਤੀ ਆ ਹੈ ਕਿਤੇ, ਉਹ ਤੇਰੀ ਭੈਣ ਨੂੰ ਲਗੜ ਪੈ ਗਿਆ ਓਏ। ਏ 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 ਓਏ ਤੇਰੀ ਭੈਣ ਨੂੰ, ਕੋਈ ਨਾ, ਕੋਈ ਨਾ, ਨਾ ਕੋਈ ਨਾ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ।
ਉਹ ਨਾ ਨਾ, ਥੱਲੇ ਕਿਉਂ ਉਡਾਈ ਜਾਂਦਾ? ਉਹ ਟੂਆ ਮਾਰ, ਟੂਆ ਮਾਰ, ਚੱਲਣ ਦੇ, ਚੱਲਣ ਦੇ, ਕੁਛ ਨਾ ਜਾਂਦੇ।
ਇਹ ਟੂਸਾ ਟੋਰੀ, ਟੂਸਾ ਟੋਰੀ, ਟੂਸਾ ਟੋਰੀ।
ਨਹੀਂ, ਇਹ ਨਹੀਂ ਫੜਿਆ ਫੜਿਆ ਜਾਂਦਾ, ਇਹ ਨਹੀਂ ਫੜਿਆ ਜਾਂਦਾ ਇਹ ਤੋਂ ਪੁੱਤ। ਇਹ ਕਿਵੇਂ ਫੜ ਲੇਗਾ ਤੂੰ ਬੱਚਾ? ਤੈਨੂੰ ਪਤਾ ਕਿਹੜਾ ਬਈ? ਧੱਕਾ ਹੈ, ਧੱਕਾ ਹੈ, ਧੱਕਾ ਹੈ, ਧੱਕਾ ਹੈ, ਧੱਕਾ ਹੈ, ਧੱਕਾ ਹੈ, ਧੱਕਾ ਹੈ ਭਾਜੀ, ਧੱਕਾ ਹੈ, ਜਮਾਂ ਧੱਕਾ ਹੈ। ਇੱਕ ਤਾਂ ਉੱਡੇ ਤਾਂ ਉੱਡੇ, ਉੱਤੋਂ ਆਹ ਤੰਗ ਕਰੀ ਜਾਂਦੇ ਆਵਗੇ।
ਹਾਂ,
ਨਿਗਾਹ ਰੱਖੀ ਚੰਗਾ ਬਾਈ ਬਣੇ।
ਉਹ ਉੱਚੇ ਵਾਲੇ ਖੜੇ ਭੈਣ ਨੇ, ਉਹਨਾਂ ਚ ਨਿਗਾਹ ਮੇਰੀ ਦਾ।
ਕੀ ਯਾਰ, ਇਹਦਾ ਹੋਰ ਹੀ ਕੰਮ ਕਰਾ ਬੈਠੇ ਬੱਚਿਆਂ ਵਾਲਾ ਤਾਂ ਯਾਰ, ਭੈਣ ਚੋ ਯਾਰ, ਬਾਬੇ ਯਾਰ।
ਉਂਝੇ ਆ ਗਿਆ ਏ।
ਕੀ ਯਾਰ, ਭੈਣ ਦੀ ਲੰਨ ਯਾਰ, ਸਾਰੇ ਕੰਮ ਟੇਢੇ ਹੋ ਗਏ ਬਾਈ। ਇਹ ਤੇ ਨਿਗਾਹ ਰੱਖੀ ਚੰਗਾ ਬਾਬੇ, ਵੀਡੀਓ ਵੀਡੀਓ ਬਾਅਦ ਚਲਾਵਾਂਗੇ ਯਾਰ, ਬੱਚੇ ਪੂਰੇ ਕਰ ਲਗੇ ਯਾਰ। ਬਾਹਲਾ ਕੰਮ ਭਖਾ, ਬਾਹਲਾ ਨਜਾਇਜ਼ ਹੀ ਕੰਮ ਭਖਿਆ ਪਿਆ ਚੋਬਰਾ ਯਾਰ। ਆ ਕੇ ਦੋ ਬੱਚੇ ਬਹਿੰਦੇ ਓਏ, ਹਾਂ, ਆ ਗਏ ਮਗਰ। ਭੜਕਾ ਭੜਕਾ, ਤੂੰ ਨਿਗਾਹ ਰੱਖ ਇਹਨਾਂ ਦੀ। ਹਾਂ, ਭੜਕਾ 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 ਭੜਕਾ। ਆ ਗਿਆ, ਆ ਗਏ ਬੱਚੇ, ਚਾਰ ਪੰਜ ਹੋਰ ਆ ਗਏ ਯਾਰ। ਭੈਣ ਚ ਏਡੀ ਵੱਡੀ ਉਹ ਪੁੱਤ। ਹੌਲੀ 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 ਬਾਈ ਬਣੇ, ਹੌਲੀ ਹੌਲੀ, ਕੋਈ ਗੱਲ ਨਹੀਂ, ਹੌਲੀ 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 ਟਿਕਾ ਨਾਲ। ਆ ਬਹਿ ਗਿਆ ਟੂਸੇ ਟਰੀ ਦਾ ਭੈਣ ਪਾਸੇ। ਚੱਲ ਕੋਈ ਨਾ, ਘਰ ਕੋਲ ਹੀ ਬੈਠਾ ਤਾਂ ਆ ਜਾਊਗਾ। ਚੱਲ ਰਲ ਨੂੰ ਸਿੱਧਾ ਵਾ, ਦੂਜੇ ਨੂੰ ਬਾਈ ਝਾਕ ਕੇ ਤੇਰੇ ਥੱਲੇ ਡਿੱਗਾ ਸੀ ਮੰਦਰ। ਹਾਏ, ਆਹ ਤਾਂ ਠੱਪੇ ਮਾਰਦਾ ਫਿਰਦਾ ਓਕੇ ਰਿਪੋਰਟਾਂ। ਬਗਲਾਂ ਵਾਲੇ ਦੀ ਵੀ ਕੋਈ ਜਿਕ ਨਹੀਂ, ਕਾਂਤਰ ਵਾਲਾ ਵੀ ਉੱਡ ਕੇ ਆਉਂਦਾ ਹੈ ਤੇ ਭੂਆ ਵਾਲਾ ਤਾਂ ਖੜਾ ਹੈ। ਯਾਰ ਬਾਬੇ ਸੱਚੀ ਮਾਣੀ ਪੈੜਾ ਪੈ ਗਿਆ ਯਾਰ। ਮਾੜੇ ਕੰਮ ਦੇ ਮਾੜੇ ਨਤੀਜੇ ਹਨਾ ਬਈ। ਮੇਰੀ ਏਡੀ ਵੱਡੀ ਗਲਤੀ ਹੈ, ਏਡੀ ਵੱਡੀ ਗਲਤੀ ਹੈ ਨਾ, ਮੈਨੂੰ ਪਛਤਾਵਾ ਹੀ ਹੈ। ਮੇਰੇ ਕਰਕੇ ਸਾਰੇ ਬੱਚੇ ਉੱਡੇ ਆ। ਅੱਜ ਗੱਪ ਨਹੀਂ ਮਾਰਦਾ, ਜਮਾਂ ਮੇਰੇ ਕਰਕੇ ਬੱਚੇ ਉੱਡੇ ਆ। ਬੱਚੇ ਨਹੀਂ ਦੀਂਦੇ ਬਈ। ਹਰੀ ਕੱਛ ਖੱਬੀ, ਗ- ਗੁਲਾਬੀ ਕੱਛ ਖੱਬੀ, ਕਾਲਾ ਚੀਨਾ ਪ- ਭੂਆ ਵਾਲੇ ਦਾ, ਠੀਕ ਹੈ, ਬਿੱਠ ਕਾਂਤਰਾਂ ਵਾਲਾ, ਠੀਕ ਹੈ, ਅੱਡੋ ਅੱਡ ਦੇ ਟੂਸੇ ਟੌਰੀ ਵਾਲਾ, ਠੀਕ ਹੈ, ਤੇ ਅਹ, ਹਰੀਆਂ ਬਗਲਾਂ ਦਾ ਚੀਨਾ, ਠੀਕ ਹੈ, ਤੇ ਉਹ ਗਿਣਾਤਾ ਮੈਂ।
ਹਰੀਆਂ ਕੱਛਾਂ ਬਗਲ ਤੇ ਕਾਲਾ ਆ।
ਤੇ ਇੱਕ ਬਗਲ ਫੂੰਜੇ ਵਾਲੀ ਵੀ ਨਹੀਂ ਬੈਠੀ ਹਜੇ, ਠੀਕ ਹੈ ਯਾਰ। ਬੱਚੇ ਬਾਹਲੇ ਰਹੇ ਨਹੀਂ। ਇੱਕ ਉਹ ਬੈਠਾ ਪਾਸੇ ਹਰੇ ਟੂਸੇ ਟੌਰੀ ਵਾਲਾ, ਬੱਚਿਆਂ ਦੇ ਖੱਦਾ ਹੀ ਪੈਗਾ। ਸਾਨੂੰ ਹਜੇ ਆਈ ਨਹੀਂ ਪਤਾ ਬੱਚੇ ਬਾਹਰ ਕਿੰਨੇ ਉੱਡੇ ਕਿੰਨੇ। ਆ ਦੋ ਇੱਕ ਹੀ ਹੈ ਪਰੇ ਤਾਂ ਨਾ ਯਾਰ, ਇਹ ਨਹੀਂ ਪਤਾ ਕਿਹੜਾ ਕਬੂਤਰ ਹੈ। ਆ ਗਏ, ਆ ਗਏ, ਦੋ ਬੱਚੇ ਹੋਰ ਆ ਗਏ।
ਰੋਕ ਇਹਨੂੰ ਉੱਚੀ ਕਰਕੇ ਰੋਕ ਛਤਰੀ ਨੂੰ।
ਹਾਂ, ਹੁਣ ਰੋਕ ਲਾ ਛਤਰੀ, ਰੋਕ ਲਾ, ਰੋਕ ਲਾ, ਇੱਥੇ ਆਊਗੀ। ਹਾਂ, ਰੋਕ ਲਾ, ਰੋਕ ਲਾ, ਰੋਕ ਲਾ। ਆਇਆ, ਆਇਆ, ਕਰਮ ਵਾਲ ਕੇ ਆਇਆ। ਖੁੱਡੇ ਖੜਦੇ ਡਿੱਗ ਪਾ, ਡਿੱਗ ਪਾ, ਡਿੱਗ ਪਾ, ਡਿੱਗ ਪਾ। ਹਾਏ ਹਾਏ, ਡਿੱਗ ਪਾ, ਡਿੱਗ ਪਾ, ਡਿੱਗ ਪਾ, ਡਿੱਗ ਪਾ। ਹਾਏ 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 ਹਾਏ।
ਹਾਲ ਮਾੜਾ ਹੀ ਆ।
ਕੋਈ ਨਾ, ਦੂਜੇ ਤੇ ਭੜਕਾ, ਭੂਆ ਤੇ ਭੜਕਾ, ਇਹ ਆਪੇ ਆ ਜੂਗੀ। ਕੋਈ ਨਾ, ਫਿਰ ਡਿੱਗ ਪਈ ਓਏ ਤੋਰੀ। ਉਹ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ। ਆਇਆ, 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 ਆਇਆ। ਬਾਬੇ ਨੂੰ, ਭੂਆ ਨੂੰ ਬਾ, ਭੂਆ ਵਾਲੇ ਨੂੰ ਬਾ ਆਪਣੇ ਨੂੰ, ਹੋਰ ਕੋਈ ਚੱਕਰ ਨਹੀਂ। ਮਾਊਂਟਨ ਡਿਊ ਡਰ ਕੀ ਮਾਂ ਕੀ ਸਾਡੀ ਭੈਣ ਚੋ, ਸਾਡੀ ਉਹਦੀ ਚੂਤ ਸਿੱਧੇ ਹਿਸਾਬ ਕਿਤਾਬ ਹੈ ਭੈਣ ਚੋ ਦੀ ਯਾਰ, ਐਡੀ ਮਾੜੀ ਕਿਸਮ।
ਲਿਆ ਬਈ ਗਲਾਸ ਕਰ ਉਰਾ।
ਸਾਡੀ ਸਾਡੀ ਗਿਣਤੀ ਦੇ ਹਿਸਾਬ ਤੇ ਸੱਤ ਬੱਚੇ ਹੈ ਨਹੀਂ ਕਿਤੇ, ਬਾਕੀ ਜੇ ਅੰਦਰ ਲਾ ਕੇ ਪਤਾ ਲੱਗੂਗਾ।
ਬਈ ਗੱਪ ਨਹੀਂ ਮਾਰਦਾ, ਬਈ ਗੱਪ ਨਹੀਂ ਮਾਰਦਾ, ਮੂੰਹ ਵੇਖ ਲੈ ਮੇਰਾ ਜਮਾ।
ਹਾਂ, ਮੂੰਹ ਉੱਡ ਗਿਆ, ਉਹ ਰੰਗ ਉਹ ਉਹ ਬਣਦੇ ਨਹੀਂ ਉਹ
ਉਹ ਰੰਗ ਰੁੰਗ ਨਹੀਂ, ਸਾਰਾ ਸਰੀਰ ਖਤਮ ਹੀ ਕਰਤਾ। ਉਹ ਧੁੱਪੇ ਛਤਰੀ ਭੜਕਾਈ ਗੱਲ ਹੈ।
ਜਿਹੜੇ ਇੰਨੇ ਉੱਡੇ।
ਭੂਆ ਵਾਲਾ ਤਾਂ ਭਾਲਿਆ।
ਭੂਆ ਵਾਲਾ ਆ ਗਿਆ, ਟੁੱਟ ਗਿਆ ਤਾਂ ਤਾਂ ਹੀ ਖੜਾ ਸੀ ਬਾਂਦੀ ਕੰਜਰ ਦਾ ਓਏ।
ਸਿਆਣੇ ਵਾਲੇ ਆ ਬਾਈ।
ਉਹ ਛੋਟੇ ਬੱਚੇ ਜਿੰਨੇ ਸੀ ਉਨੇ ਹੀ ਸਿਆਣੇ ਆ ਵੱਧ।
ਬਗਲ ਪੂੰਝੇ ਚੱਲ ਵਾਲੀ ਵੀ
ਹੁਣ ਲਾਉਣ ਦੀ ਕੋਸ਼ਿਸ਼ ਕਰਦੇ ਆ ਬੱਚੇ। ਬਾਬਾ ਸੁੱਖ ਰੱਖੇ ਯਾਰ। ਅੱਜ ਤਾਂ ਸੱਚੀ ਫਟ ਗਈ ਬਈ, ਸੌਣ ਲੱਗੇ ਜਾਵਾਂ, ਖਲਾਸ ਹੋਈ ਪਈ ਆ। ਇੱਕ ਬੱਚਾ ਆਉਂਦਾ ਓਏ, ਇਹ ਆਪਣਾ ਨਹੀਂ ਯਾਰ, ਪਤਾ ਨਹੀਂ ਕਿਹਦੇ ਫਿਰਦਾ, ਦੋ ਤਿੰਨ ਲੱਖ ਦੇ। ਇੱਕ ਬੱਚਾ ਹੋਰ ਉਤਰਿਆ ਬਾਬੇ ਤਾਂ ਤੋਂ, ਜਿਹੜੇ ਨੂੰ ਤੜਕੇ ਲਗੜ ਬਹਿਰੀ ਨਹੀਂ ਪਈ ਸੀ, ਹਰੀਆਂ ਕਾਂਤਰਾ ਗੁਲਾਬੀ ਬੈਠਾ ਵਾਲਾ ਬੱਚਾ, ਉਹ ਵੀ ਤਾਂ ਤੋਂ ਟੁੱਟਿਆ, ਹੁਣੇ ਹੀ ਦਿਖਾਈ ਸਾਨੂੰ ਤੇ ਫੇਰ ਉੱਚਾ ਮੁੜ ਗਿਆ। ਵਾਹ ਵਾਹ ਬਹਿ ਗਏ, ਵਾਹ ਵਾਹ ਬਹਿ ਗਏ, ਵਾਹ ਵਾਹ ਬਹਿ ਗਏ। ਬਾਬਾ ਰੱਖੇ ਸੁੱਖ। ਲਾ ਇਹਨੂੰ ਅੰਦਰ ਬਾਈ ਬਣੇ, ਅੰਦਰ ਲਾ ਕੇ ਫਿਰ ਗਿਣਤੀ ਮਾਰਦੇ ਤੇ ਫਿਰ ਦੱਸਦੇ ਸਾਨੂੰ ਵੀ ਪੰਜਾਹਾਂ ਚੋਂ ਕਿੰਨੇ ਬੱਚੇ ਘੱਟ ਹੈ। ਫਿਰ ਅੰਦਰ ਲਾ ਕੇ ਗਿਣਤੀ ਕਰ ਲਈ ਸਾਰੇ ਬੱਚਿਆਂ ਦੀ ਅਸੀਂ, ਠੀਕ ਹੈ? ਫਿਰ ਦਿਖਾਉਣਾ ਬਾਬੇ ਤੁਹਾਨੂੰ। ਹਾਂਜੀ, ਆਇਓ ਮੁੰਡਿਓ, ਚੱਕ ਲੈ ਪਿੰਜਰਾ, ਆਇਓ ਫਿਰ, ਬਸ ਤੁਰੇ ਆਓ, ਕੋਈ ਗੱਲ ਨਹੀਂ।
ਇੱਥੇ ਖੜ, ਇੱਥੇ ਆਵੇ
ਡੱਟਦਾ ਪਿੰਜਰਾ ਮੁੰਡਿਆਂ ਨੂੰ ਪੈ ਗਏ ਖੇੜੇ, ਚੱਕ ਲੈ, ਭਰ ਲੈ ਪਿੰਜਰਾ, ਆਹ ਵੀ ਦੇ ਦੇ, ਆਹ ਵੀ ਦੇ ਦੇ, ਮਾਂ ਲੈ ਜਾਓ। ਕੋਈ ਨਾ, ਹਜੇ ਇਹਨਾਂ ਨੂੰ ਪੰਜ ਛੇ ਬੱਚੇ ਹੋਰ ਦੇਣੇ ਆ ਘੱਟੋ ਘੱਟ ਵੀ ਅੱਜ ਤੋਂ ਵੀਹ ਦਿਨਾਂ ਨੂੰ। ਮੈਂ ਕਿਹਾ ਵੀ ਇਹ ਇਹ ਮਿਹਨਤ ਕਰਦੇ ਆ ਨਾ ਬਈ, ਸਿੱਧਾ ਹੀ ਹਿਸਾਬ ਹੈ ਤੇ ਡਾ ਲੈਣਗੇ।
ਬਈ, ਡਾਉਣ ਵਾਲੇ ਬਣੋ।
ਡਾਉਣ ਵਾਲੇ ਬਣੋ, ਤੁਹਾਨੂੰ ਬੱਚਿਆਂ ਦਾ ਘਾਟਾ ਨਹੀਂ ਹੋਣਾ ਮੰਦਰ।
ਠੀਕ ਆ ਬਾਈ।
ਤੇ ਤੁਸੀਂ ਇਹਨੂੰ ਤਾਂ ਘਰੇ ਕੱਢ। ਤੇ ਤੁਸੀਂ ਅੱਜ ਤੋਂ ਪੰਦਰਾਂ, ਤੁਸੀਂ ਅੱਜ ਤੋਂ ਟੇਢਾ ਕਰਕੇ, ਟੇਢਾ ਕਰਕੇ, ਟੇਢਾ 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 ਟੇਢਾ, ਹਾਂ।
ਮਹੀਨਾ ਸਹੀ ਯਾਰ, ਮਹੀਨਾ। ਚਾਬੀ ਫੜਾਈ ਆ ਲੈ। ਸਹੀ ਮਹੀਨਾ ਲੱਗੂਗਾ ਨਾ।
ਤੁਸੀਂ ਤੁਸੀਂ ਅੱਜ ਤੋਂ ਪੰਦਰਾਂ ਦਿਨਾਂ ਨੂੰ ਆਹ ਬੱਚਿਆਂ ਦਾ ਮੈਨੂੰ ਫੋਨ ਲਾ ਕੇ ਦੱਸੋਗੇ ਵੀ ਕੀ ਕਰਦੇ ਆ ਇਹ। ਕਾਂਤਰਾਂ ਵਾਲਾ ਵੀ ਬਿਠਾ ਲਿਆ ਜੀ। ਬਹੁਤ ਚੰਦਰਾ ਬੱਚਾ ਬਈ, ਸੱਚੀ ਬਾਹਲਾ ਹੀ ਚੰਦਰਾ ਬੱਚਾ ਬਈ, ਪੁੱਛੋ ਹੀ ਨਾ। ਰੱਬ ਬਸ ਜਦੋਂ ਜਾਂਦਾ ਨਾ ਤਾਂ ਬੰਦ ਹੀ ਉੱਡਦਾ ਬਈ। ਬਾਜ ਨਾਲ ਵੀ ਬਹੁਤ ਖੇਡਾ ਅੱਜ ਇਹ ਬਹਿਰੀ ਨਾਲ ਹਨਾ ਬਈ। ਬੱਚੇ ਤੁਹਾਨੂੰ ਮੈਂ ਦੱਸਾਂ ਕਿੰਨੇ ਰਹਿ ਗਏ ਬਾਹਰ ਆਪਣੇ ਬੱਚੇ। ਕਰ ਲਿਆ ਪਏ ਇਹਦੇ ਸਲੇ ਛਿਆਲੀ ਤੇ ਸੰਤਾਲੀ, ਸੰਤਾਲੀ ਪੂਰੇ ਕਰ ਲਏ ਵੀ ਸੰਤਾਲੀ ਆਪਣੇ ਕੋਲ ਹੈਗੇ ਆ। ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਤਿੰਨ ਬੱਚੇ ਘੱਟ ਐ। ਤਿੰਨਾਂ ਦੇ ਰੰਗ ਵੀ ਯਾਦ ਆ ਮੈਨੂੰ। ਇੱਕ ਦੀ ਖੱਬੀ ਗੁਲਾਬੀ ਕੱਚ ਕਾਲਾ, ਇੱਕ ਦਾ ਖੱਬਾ ਹਰਾ ਟੂਸਾ, ਹਰੀ ਟੌਰੀ, ਸੱਜਾ ਗੁਲਾਬੀ ਟੂਸਾ ਤੇ ਇੱਕ ਹੈਗਾ ਕਾਲਾ ਚੀਨਾ, ਕਾਲ ਕਾਂਤਰਾ, ਕਾਲ ਫੂੰਜਾ, ਹਰੀਆਂ ਬਗਲਾਂ ਦੋਵੇਂ ਗੋਲ ਟਿੱਕੇ। ਆਹ ਤਿੰਨ ਰੰਗਾਂ ਦੇ ਬੱਚੇ ਆ। ਇਹਨਾਂ ਚੋਂ ਹਰੀਆਂ ਬਗਲਾਂ ਵਾਲਾ ਵੀ ਛੋਟਾ ਹੈ ਤੇ ਉਹ ਵੀ ਛੋਟਾ ਹੈ ਤੇ ਉਹ ਵੀ ਛੋਟਾ। ਬੱਚੇ ਤਿੰਨੇ ਹੀ ਛੋਟੇ ਆ ਓਏ। ਚੱਲ ਕੋਈ ਨਾ, ਭਰ ਲਾਂਗੇ ਇਹਨਾਂ ਨੂੰ ਵੀ ਅੰਦਰ ਕਰਕੇ। ਦਿਨ ਹੀ ਟੱਪ ਗਿਆ ਤਾਂ ਵੀ ਸਾਰਾ ਹੀ ਬੱਚਾ ਹੈ। ਚਾਰ ਵੱਜ ਗਏ। ਚਲੋ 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 ਛੋਟੇ ਪੁੱਤਰੋ, ਚਲੋ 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 ਛੁਟਕੂ ਰਾਮ, ਚਲੋ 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 ਛੁਟਕੂ ਜੀ, सभी अंदर जाइए जी, चलिए जी चलिए, आपका टाइम हो गया। ਚਲੋ ਸ਼ੇਰ ਪੁੱਤਰੋ, ਡਿੱਗੋ ਨਾ ਕੰਜਰੋ। ਚੱਲ ਮੇਰੀ ਮਿੱਠੀ ਅੰਦਰ ਆਏ। ਹਾਏ ਹਾਏ ਮੇਰੇ ਸੋਹਣੇ ਪੁੱਤ, ਜਾਓ ਜਾਓ ਜਾਓ। ਲਿਬੜੇ ਜਾ ਪਰ ਕੋਈ ਨਾ। ਚੱਲ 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 ਚੱਲ। ਲੈ ਐਂ ਤੂੰ ਡਿੱਗ ਲੇਗਾ, ਤੂੰ ਐਡਾ ਤਾਂ ਹੈਗਾ ਤੂੰ। ਐ ਐ ਐ ਛਾਲ ਮਾਰ ਤੂੰ ਤੇ ਤੂੰ ਵੀ ਮਾਰੇ ਐਂ ਕਰਕੇ। ਓਕੇ ਜੀ, ਡਨ ਆ ਬਈ ਰਿਪੋਰਟ। ਤੇ ਹੁਣ ਚੱਲੇ ਆ ਜੀ ਪਿੰਡ ਔਲਖ ਤੋਂ ਘਰ ਨੂੰ ਜਲਦੀ ਜਲਦੀ। ਪੂਰੀ ਫੁੱਲ ਕਾਹਲ ਨਾਲ ਹੀ ਆਇਆ ਸੀ ਤੇ ਫੁੱਲ ਕਾਹਲ ਨਾਲ ਹੀ ਮੁੜੂੰਗਾ ਬਈ। ਔਲਖ ਬਸ ਔਲਖ ਤੋਂ ਗਾਹਾਂ ਤੁਹਾਨੂੰ ਪਤਾ ਹੀ ਹੈ ਕਿਹੜੇ ਪਿੰਡ ਦਾ ਕਰਾਈ ਕਰੂਈ ਵਾਲਾ ਹਨਾ, ਸਾਰਾ ਚਾਲੀ ਪੰਜਾਹ ਮਿੰਟਾਂ ਦਾ ਰਸਤਾ ਬਸ ਅੱਗੇ। ਹਾਂਜੀ, ਹੋ ਗਿਆ ਕੰਮ ਜੀ। ਤੇਲ ਮੁੱਕ ਗਿਆ ਰਾਹ ਚ ਆ ਕੇ, ਤੇਲ ਪਾਉਣਾ ਹੀ ਭੁੱਲ ਗਏ। ਉਦਣ ਪਾਇਆ ਸੀ ਚਾਰ ਕਣੀ ਪੰਜ ਸੌ ਦਾ, ਉਦੋਂ ਬਾਅਦ ਨੂੰ ਐਂ ਲਈ ਫਿਰਦੇ ਆ। ਟੇਢਾ ਟੂਡਾ ਕੀਤਾ ਹੈ, ਸ਼ੇਰਾ ਪਿੰਡ ਉੱਪਰ ਜਾਏ ਨਾ ਕਰ। ਹੋ ਜਾ ਹੋ ਜਾ ਸਟਾਰਟ ਏ, ਹੋ ਜਾ ਹੋ ਜਾ ਪੁੱਤ ਬਣੇ, ਹੋ ਜਾ ਮੇਰਾ ਸ਼ੇਰ। ਖੜ ਜਾ ਯਾਰ, ਕਰਦੇ ਕੋਈ ਹੱਲ। ਹਾਂ ਹਾਂਜੀ, ਕੇਰਾਂ ਤਾਂ ਤੋਰ ਲਿਆ ਜੀ ਘੋੜੇ ਨੂੰ, ਹੁਣ ਹੌਲੀ ਹੌਲੀ ਚੱਲਾਂਗੇ। ਹਜੇ ਪਿੰਡ ਇੱਥੋਂ ਪਿਆ ਆਪਣਾ ਬਾਈ ਚਾਰ ਕਿਲੋਮੀਟਰ ਹਨਾ। ਪੁੱਤ ਬਣੇ ਲਾਜ ਰੱਖ ਲੈ ਮੇਰੀ, ਪਿੰਡ ਲੈ ਜਾ ਹੌਲੀ ਹੌਲੀ। ਪਹਿਲਾਂ ਹੀ ਬਹੁਤ ਸੱਚੀ ਕਰਮ ਕਿਸਮਤ ਦੇ ਮਾਰੇ ਆ ਹਨਾ। ਹਾਂਜੀ, ਰੁਕ ਗਿਆ ਮੋਟਰਸਾਈਕਲ, ਰੁਕਿਆ ਦੇਖੋ ਕਿੱਥੇ, ਜਮਾਂ ਪਿੰਡ ਦੇ ਬਾਹਰ ਬਾਹਰ। ਇੱਥੋਂ ਆਪਣੀ ਪਿੰਡ ਦੀ ਸਟਾਰਟਿੰਗ ਹੈ। ਹੋ ਹੋ ਇੱਥੇ ਰੁਕ ਗਿਆ। ਸਾਰੇ ਜ਼ਿੰਦਗੀ ਦੇ ਮਾੜੇ ਕੰਮ, ਠੀਕ ਹੈ, ਸਾਰੇ ਬੈਡ ਲੱਕ, ਸਾਰਾ ਕੁਝ, ਸਾਰੀਆਂ ਆਈਟਮਾਂ ਆਪਣੇ ਨਾਲ ਹੀ ਲੱਗਦੀਆਂ। ਤੜਕੇ ਦਾ ਨਾ ਜਲੂਸ ਨਿਕਲਿਆ ਬਾਬਾ ਯਾਰ, ਕੀ ਦੱਸਾਂ ਤੁਹਾਨੂੰ ਯਾਰ ਮੈਂ। ਡਲੀ ਸਿਹਤ ਆ ਗਈ, ਥੱਲੇ ਫਿਰਦਾ ਬਈ। ਭੈਣ ਕੀ ਪਾਇਆ ਦੇਖੀ ਥੱਲੇ, ਉਹ ਕੀ ਫਿਰਦਾ?
ਮੈਂ ਤਾਂ ਧੋ ਕੇ ਲਿਆ।
ਪਾਣੀ ਪੂਣੀ ਫਿਰਦਾ ਕੋਈ। ਚੱਲ ਕੋਈ ਨਾ, ਦਾ ਮੋਟਰਸਾਈਕਲ ਜਾਣ ਦੇ।
ਉਹ ਅਮੀਤ ਨਾਲ ਜਿਹੜਾ ਫਿਰਦਾ ਹੈ।
ਕੌਣ ਓਏ?
ਬੰਦਾ ਆਇਆ ਨਾਲ।
ਹੈਂ?
ਬੰਦਾ ਆਇਆ ਨਾਲ ਮੀਤੇ ਨਾਲ ਦੁਕਾਨ ਤੇ ਫਿਰਦਾ।
ਬੰਦਾ ਹੈ ਕੋਈ ਨਾਲ?
ਹੂੰ।
ਚੱਲ ਕੋਈ ਗੱਲ ਨਹੀਂ, ਲੈ ਚਾਹ ਫੜ।
ਪਿਓ ਆਇਆ ਉਹਦਾ ਮੁੰਡੇ ਦਾ।
ਹਾਂਜੀ, ਆ ਕਬੂਤਰ ਦੇ ਮਾਲਕ ਵੀ ਆ ਗਈ ਜੀ, ਠੀਕ ਹੈ, ਜਿਹੜਾ ਫੜਾ ਸੀ ਟੈਂਕੀ ਤੋਂ।
ਹੂੰ, ਮੁੰਡਾ ਹੱਸਦਾ ਹੈ।
ਨਹੀਂ, ਦਿਖਾਉਣੇ ਜ਼ਰੂਰੀ ਹੈ ਯਾਰ, ਮੁੜ ਕੇ ਨਾ ਪਤਾ ਤਾਂ ਲੱਗੇ ਵੀ ਆਪਾਂ ਵਾਪਸ ਕਰਤਾ ਕਬੂਤਰ। ਇਹ ਕਬੂਤਰ ਬਈ ਗਿੱਦੜਬਾਹੇ ਤੋਂ ਆਇਆ ਹੈਗਾ ਆਹ ਮੁੰਡੇ ਦਾ, ਠੀਕ ਹੈ ਕਿ ਨਹੀਂ? ਚਲੋ ਕੋਈ ਹੈਰਾਨੀ ਵਾਲੀ ਕੋਈ ਗੱਲ ਨਹੀਂ, ਆਪਣੇ ਵੀ ਜਾਂਦੇ ਆ। ਤੁਸੀਂ ਆਖੋਗੇ ਗਿੱਦੜਬਾਹੇ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਚੱਲ ਕੇ ਕਬੂਤਰ ਆਇਆ ਤੇ ਆਪਣੀ ਟੈਂਕੀ ਤੇ ਬੈਠਾ ਆ ਕੇ। ਮੇਰੇ ਹਿਸਾਬ ਨਾਲ ਜਿੱਦਣ ਤੁਹਾਡੇ ਤੋਂ ਉੱਡਿਆ ਉਦੋਂ ਦੂਜੇ ਦਿਨ ਆਇਆ ਸਾਡੇ, ਸੌ ਪਰਸੈਂਟ, ਠੀਕ ਹੈ ਕਿ ਨਹੀਂ? ਕਿਉਂਕਿ ਅਸੀਂ ਨੂੰ ਉੱਡਦਾ ਵੇਖਿਆ ਆਹ ਟਾਈਮ, ਉੱਡਦਾ ਵੇਖਣਾ ਆਹ ਟਾਈਮ ਇਹਨੂੰ ਆਪਾਂ।
ਹੂੰ, ਆਹੀ ਸੀਗਾ।
ਹਾਂ, ਆਹੀ ਕਬੂਤਰ ਸੀਗਾ ਤੁਹਾਡੇ ਨਾ ਮੁੰਡਾ। ਠੀਕ ਹੈ, ਓਕੇ ਫਿਰ ਬਈ ਫੜਾ ਦੇ ਮੁੰਡਿਆਂ ਨੂੰ। ਇਧਰ ਆਇਆ ਮੇਰੇ ਨਾਲ ਭਾਂਜਾ ਰਹਿ ਗਿਆ ਤੋਂ, ਠੀਕ ਹੈ ਨੀ? ਸੰਗਦਾ ਵਾਲਾ ਇਹ ਵੀਡੀਓ ਤੋਂ ਇਹ।
ਇਹ
ਹੂੰ, ਹੋਰ ਕਬੂਤਰ ਦੇਣੇ ਹੀ ਦੇਣਾ ਮੈਨੂੰ ਕਹਿੰਦਾ ਉਹ। ਮਹਾ ਭਰਾਵਾ ਦੇ ਦਿਆਂਗੇ ਆਪਾਂ, ਕੀ ਕਰਾਂ ਰੱਖ ਕੇ। ਲੈ ਬਈ, ਫੜਾ ਦੇ ਮੁੰਡੇ ਨੂੰ। ਓਕੇ ਮੁੰਡਿਆ, ਕੋਈ ਚੱਕਰ ਹੀ ਨਹੀਂ। ਹਾਂਜੀ, ਆ ਬੱਚਾ ਆਇਆ ਜੀ ਇੱਕ ਵਾਪਸ ਕਰਿਆ ਆਪਣਾ, ਹਰਾ ਗੁਲਾਬੀ ਟੂਸਾ ਤੇ ਹਰੀ ਟੌਰੀ। ਇਹ ਯਾਰ ਸੌਖਾ ਹੀ ਬਹਿ ਗਿਆ ਆ ਕੇ ਘਰੇ। ਹੂੰ
ਐ ਆਇਆ ਬੋਲੇ ਬੋਲੇ ਬੱਲੇ ਮਾਰਦਾ।
ਹਾਂ।
ਮੁਸ਼ਤੀ ਬੁੜਕਾ ਦੀ ਨਾਲ ਨੇ ਗੜਾਤੇ ਨੇ ਤਾਂ।
ਨਾ ਜਿਹੜਾ ਸਿੱਧਾ ਆ ਗਿਆ ਹੈ। ਤੇ ਬੱਚੇ ਅੱਡ ਉੱਡ ਤਾਂ ਨਹੀਂ ਕੀਤੇ ਵੱਡੇ ਛੋਟੇ?
ਨਾ ਯਾਰ।
ਠੀਕ ਆ। ਬਾਕੀ ਬਈ ਚੋਬਰ ਨੇ ਖੁੱਡਿਆ ਖੱਡਿਆ ਦੀ ਸਫਾਈ ਕਰਤੀ ਸੀਗੀ ਇੱਕ ਨੰਬਰ, ਠੀਕ ਹੈ। ਤੇ ਸਾਰਿਆਂ ਦੀ ਮੈਂ ਤਾਂ ਕਾਲੇ ਜਿਹੇ ਵੇਖ ਕੇ ਨਿਗਾਹ ਰੱਖਣੀ ਪੈਂਦੀ ਹੈ। ਖੁੱਡੇ ਖੜੇ ਐਨ ਇੱਕ ਨੰਬਰ ਬਣਾ ਦੇ ਸਾਫ਼ ਕਰਕੇ। ਬੱਚਿਆਂ ਵਾਲੇ ਖੁੱਡੇ ਸਾਫ਼ ਕੀਤੇ ਆ ਦੋ ਅੱਜ, ਕਿਉਂਕਿ ਇੰਨਾ ਟਾਈਮ ਹੈ ਨਹੀਂ ਸੀਗਾ। ਕੱਲ ਨੂੰ ਸਾਰੇ ਖੁੱਡੇ ਸਾਫ਼ ਕਰ ਦਾਂਗੇ ਹਨਾ, ਬਾਬਾ ਰੱਖੇ ਕਿਰਪਾ।
ਉਹ ਵੀ ਘਰ ਤੱਕ ਦਾ ਤੋਂ ਫੱਟੀਆਂ।
ਫਟਕਾ ਫੁਟਕਾ ਇੱਕ ਨੰਬਰ ਬਹੁਤ ਸੈੱਟ।
ਕੁਰਸੀ ਲਾ ਕੇ
ਤੇ ਸੱਚ ਹਾਂ, ਇੱਕ ਖਬਰ ਹੋਰ ਮਿਲੀ ਆ ਹੁਣ। ਮੈਂ ਬੀਦਲੀ ਕਾਕੇ ਕੋਲੇ ਖੜਿਆ ਸੀਗਾ, ਉਹ ਕਹਿੰਦਾ ਤੁਹਾਡਾ ਉਹ ਬੱਚਾ ਵੀ ਆਇਆ ਸੀ ਤੇ ਗੁਲਾਬੀ ਕਾਂਤਰਾਂ ਵਾਲਾ ਤੇ ਤੁਹਾਡਾ ਕੱਛ ਟੌਰੀ ਵਾਲਾ ਵੀ ਕਹਿੰਦੇ ਟਾਵਰ ਤੇ ਬੈਠਾ ਰਹੇਗਾ ਆ ਕੇ ਪੰਜ ਤੋਂ ਪੰਜ ਸੱਤ ਪੰਜ ਸੱਤ ਪੰਜ ਸੱਤ ਦਿਨ ਪਹਿਲਾਂ। ਰੱਤਾ ਬੱਚਾ, ਹਰੀ ਕੱਛ, ਗੁਲਾਬੀ ਟੌਰੀ ਕਹਿੰਦਾ ਉਹਦੀ, ਠੀਕ ਆ ਕਿ ਨਹੀਂ? ਉਹ ਵੀ ਉੱਥੇ ਗਿਆ, ਆਪਣਾ ਗੁਲਾਬੀ ਕਾਂਤਰਾਂ ਵਾਲਾ ਵੀ ਉੱਥੇ ਗਿਆ।
ਕੱਢ ਕੇ ਉੱਥੋਂ ਕੋਈ ਕੋਈ
ਉੱਥੇ ਦੇਖੋ ਯਾਰ, ਹੁਣ ਕੀ ਪਤਾ ਲੱਗਦਾ ਯਾਰ, ਭੇਤ ਹੀ ਕੋਈ ਨਹੀਂ ਜਾਨਵਰਾਂ ਦਾ ਯਾਰ, ਹਨਾ?
ਆ ਰਾਤ ਨੂੰ ਫੜ ਲੈ ਜਾਲ ਤੇ ਬੈਠਾ।
ਹੈ ਇਹਨੂੰ ਯਾਰ ਲਾਹ ਨਾ ਲੱਗੇ ਯਾਰ, ਮੈਂ ਤਾਂ ਕਹਿਣਾ ਬਾਈ। ਹਾਂਜੀ, ਤੇ ਬੱਚਿਆਂ ਨੂੰ ਦਾਣੇ ਰੱਖ ਚਲੀ ਜੀ ਇਕੱਲਿਆਂ ਨੂੰ ਆਪਾਂ, ਠੀਕ ਹੈ। ਦੂਜੇ ਕਬੂਤਰ ਨੂੰ ਤਾਂ ਦਾਣਾ ਪਾਣੀ ਆ ਕੇ ਪਾ ਦਾਂਗੇ। ਇੱਕ ਮਿੰਟ, ਲਓ ਜੀ, ਬੱਚੇ ਭੁੱਖੇ ਆ, ਇਹਨਾਂ ਨੂੰ ਖਾਣ ਦਿਓ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰ ਦੇ ਘਰੇ। ਸਾਰਾ ਪਿੰਡ ਫਰੋਲ ਆਂਦਾ, ਸਾਰਾ ਕੁਝ ਫਰੋਲ ਆਂਦਾ ਬਈ ਹਨਾ। ਬੱਚਾ ਬੁੱਚਾ ਨਹੀਂ ਥਾ ਕਿਤੇ ਵੀ ਕੋਈ ਵੀ, ਮਤਲਬ ਵੀ ਕਿਤੇ ਕੋਈ ਕੀ ਦੋ ਬੱਚੇ ਰਹਿ ਗਏ ਆਪਣੇ ਬਾਹਰ ਹਨਾ, ਉਹ ਵੀ ਛੋਟੇ ਸੀ। ਇੱਕ ਤਾਂ ਸੀਗਾ ਕ- ਕਾਲਾ ਕੱਛ ਵਾਲਾ ਗੁਲਾਬੀ ਵਾਲਾ, ਇੱਕ ਕਾਲਾ ਚੀਨਾ ਸੀਗਾ ਹਰੀਆਂ ਬਗਲਾਂ ਦਾ, ਠੀਕ ਹੈ। ਮੈਂ ਤੇਰਾ ਕਾਂ ਤਲ ਨੂੰ ਅੰਦਰ ਕਰਾਂ, ਮੈਂ ਜਾਲੀ ਨਾਲ ਚੁੰਬੜਿਆ ਬੈਠਾ ਉਹ ਸਾਹਮਣੇ ਖੁੱਡੇ ਦੀ।
ਕੰਮ ਬਾਅਦ ਚੱਲਿਆ ਬਾਬਿਓ, ਗਲਤ ਹੋ ਗਿਆ ਸੀਨ ਯਾਰ, ਅਣਗਹਿਲੀ ਕਰ ਗਏ ਆਪਾਂ ਤਾਂ। ਇੱਧਰਲੇ ਖੁੱਡੇ 'ਚ ਕਬੂਤਰਾਂ ਦੀਆਂ ਅੱਖਾਂ ਖਰਾਬ ਹੋ ਗਈਆਂ ਸੀਗੀਆਂ ਇੱਧਰਲੇ ਖੁੱਡੇ 'ਚ ਹਨਾ, ਤੇ ਆਹ ਮਤਲਬ ਆਹ ਜਾਲ ਵਾਲਿਆਂ ਦੀਆਂ, ਤੇ ਜਾਲ ਵਾਲਿਆਂ ਦੇ ਨਾਲ ਹੀ ਬੱਚੇ ਆ ਬਈ, ਠੀਕ ਆ। ਉਹ ਦੇਖੋ ਬੱਚੇ ਤੇ ਪਰਲੇ ਕਬੂਤਰ ਆਏ ਆ ਕੇ ਇਕੱਠੇ ਹੋ ਜਾਂਦੇ ਆ ਉੱਥੇ ਸਾਹਮਣੇ ਹਨਾ, ਤੇ ਕੰਮ ਵੱਧ ਗਿਆ ਬਈ। ਬੱਚਿਆਂ ਦੀਆਂ ਵੀ ਅੱਖਾਂ ਖਰਾਬ ਹੋਈ ਜਾਂਦੀਆਂ, ਹਜੇ ਹੋਊਗਾ ਨਹੀਂ, ਪਰ ਮੈਂ ਗੌਰ ਨਾਲ ਵੇਖਾਂ ਮੈਨੂੰ ਅੱਖਾਂ 'ਚ ਫਰਕ ਪਤਾ ਲੱਗਿਆ ਬੱਚਿਆਂ ਦੇ। ਮੈਂ ਕਿਹਾ ਅੱਖਾਂ ਸੈੱਟ ਨਹੀਂ ਕੁਝ ਬੱਚਿਆਂ ਦੀਆਂ, ਤੇ ਮੇਰੀ ਰਾਏ ਸਾਰੇ ਬੱਚਿਆਂ ਦੇ ਵੀ ਅੱਖਾਂ 'ਚ ਪਾਵਾਂ ਮੈਂ ਦਵਾਈ, ਸਿੱਧੇ ਹੀ ਹਿਸਾਬ ਆ ਨਾ। ਤੇ ਜਾਂ ਤਾਂ ਹੁਣੇ ਹੀ ਕਰ ਦਈਏ, ਮੈਂ ਤਾਂ ਕਹਿਣਾ ਯਾਰ ਜਿਹੜੇ ਸਹੀ ਸਹੀ ਬ- ਮੈਂ ਤਾਂ ਕਹਿਣਾ ਐਂ ਕਰਦੇ ਆ ਫਿਰ ਇੱਧਰ ਛੱਡ ਦਿੰਦੇ ਆ ਬੱਚੇ ਆਪਾਂ, ਆਹ ਵਿਚਾਲਣ ਦਾ ਖੁੱਡਾ ਵਿਹਲਾ ਤੇ ਬੱਚੇ ਇੱਧਰ ਟਰਾਂਸਫਰ ਕਰੀਏ ਆਪਾਂ। ਯਾਰ ਬਾਬੇ ਹੋਰ ਹੀ ਕਲਪਨਾ ਪੈ ਗਈ ਹਨਾ, ਇੱਕ ਕਲਪਨਾ ਮੁੱਕਦੀ ਨਹੀਂ ਬਈ ਤੇ ਦੂਜੀ ਸ਼ੁਰੂ ਯਾਰ। ਬੱਚਿਆਂ ਦੀਆਂ ਨਾ ਅੱਖਾਂ ਖਰਾਬ ਹੁੰਦੀ ਭੈਣ ਚੋਦ, ਹਾਂ ਓਏ ਅੱਖਾਂ ਦਾ ਖਰਾਬ ਬਈ ਹੋਊਗਾ ਪੰਗਾ, ਸਟਾਰਟਿੰਗ ਹੋ ਗਈ ਬੱਚਿਆਂ ਦੀ ਵੀ ਅੱਖਾਂ ਖਰਾਬ ਹੋਣ ਦੀ ਹਨਾ ਬਈ। ਇੱਧਰ ਮੈਂ ਕੱਪੜਾ ਲਾਤਾ ਇੱਥੇ, ਜਿੱਧਰੋਂ ਉਹ ਕਬੂਤਰਾਂ ਨਾਲ ਕਨੈਕਸ਼ਨ ਜੁੜਦਾ ਸੀਗਾ, ਇੱਥੇ ਹੁਣ ਕੱਪੜਾ ਲਾਤਾ ਆਪਾਂ। ਤੇ ਬਈ ਕੱਲ੍ਹ ਨੂੰ ਪਤਾ ਲੱਗੂ ਕੀ ਰਿਜ਼ਲਟ ਆ ਹਨਾ। ਹੁਣ ਜੇ ਅੱਖਾਂ ਖਰਾਬ ਹੋ ਗਈਆਂ ਬੱਚਿਆਂ ਦੀਆਂ ਫੇਰ ਮੁਸ਼ਕਲ ਆ, ਕਿਉਂਕਿ ਆਪਣੇ ਪਹਿਲਾਂ ਹੀ ਇੰਨੇ ਬੱਚੇ ਗਵਾਚ ਗਏ ਹਨਾ, ਤੇ ਜੇ ਹੁਣ ਅੱਖਾਂ ਵੀ ਖਰਾਬ ਹੋ ਗਈਆਂ ਇਹਨਾਂ ਦੀਆਂ ਤਾਂ ਫਿਰ ਤੁਸੀਂ ਐਂ ਰੱਖ ਲਓ ਵੀ ਬਈ ਫੇਰ ਨੀ ਅੱਡੇ ਉੱਡੇ ਲੱਗਦੇ, ਕਿਉਂ ਜਦੋਂ ਅੱਖਾਂ ਹੀ ਨਹੀਂ ਸੈੱਟ ਬੱਚਿਆਂ ਦੀਆਂ ਹਨਾ, ਵੀ ਅੰਦਰੋਂ ਫਾਲਟ ਹੋਇਆ, ਉਹ ਬੱਚੇ ਘਰੇ ਨਹੀਂ ਆਉਂਦੇ ਬਈ, ਉਹ ਪਾਸੇ ਡਿੱਗ ਪਿਆ ਕਰਨਗੇ, ਭੱਜ ਜਾ ਕਰਨਗੇ, ਬਾਜ ਬਰੀ ਦੇ ਡਿੱਕੇ ਚੜ੍ਹ ਜਾ ਕਰਨਗੇ ਬਈ ਉਹ ਬੱਚੇ। ਤੇ ਹੁਣ ਵੇਹਣੇ ਆ ਯਾਰ, ਜੇ ਇਹ ਚੀਜ਼ ਦੀ ਰੋਕਥਾਮ ਹੋ ਗਈ ਤਾਂ ਠੀਕ ਹੈ, ਤੇ ਨਹੀਂ ਫਿਰ ਆਪਾਂ ਨੂੰ ਬਈ ਬੰਦੀ ਲਾਉਣੀ ਪਊ ਬੱਚਿਆਂ ਦੀ, ਐਂ ਖਰਾਬ ਅੱਖਾਂ 'ਚ ਨਹੀਂ ਬੱਚੇ ਕੱਢ ਸਕਦੇ ਨਾ। ਹਜੇ ਹੋਊਗਾ ਨਹੀਂ, ਹਜੇ ਸਟਾਰਟਿੰਗ ਆ, ਮਾੜੀ ਮਾੜੀ ਮਾਮੂਲੀ ਮੂਲੀ ਨਾ ਸੋਜ ਆਈ ਪਈ ਸੀ ਕਈ ਬੱਚਿਆਂ ਦੇ, ਮੈਂ ਨੋਟਿਸ ਕਰ ਲਿਆ ਅੰਦਰ ਆ ਕੇ, ਮੈਂ ਕਿਹਾ ਯਾਰ ਵੀ ਅੱਖਾਂ 'ਚ ਬੱਚਿਆਂ ਦੇ ਕੋਈ ਚੱਕਰ ਹੈ। ਤੇ ਹੁਣ ਕੱਲ੍ਹ ਤੱਕ ਚੱਲ ਦੇਖਦੇ ਆ ਵੀ ਕੀ ਹਿਸਾਬ ਕਿਤਾਬ ਹੈ। ਫਿਰ ਨਹੀਂ ਆਹ ਖੁੱਡਾ ਵਿਹਲਾ ਕਰਕੇ ਨਾ ਮੰਨ ਕੇ ਚਲੋ ਵੀ ਇੱਕ ਸਪਰੇਅ ਪਈ ਆ ਆਪਣੇ ਕੋਲੇ ਕੋਰੋਸ਼ਲੀਨ ਟੀ ਐਚ, ਇਹਦੇ 'ਚ ਛੱਡ ਕੇ ਬੱਚੇ ਤੇ ਉਹ ਸਪਰੇਅ ਮਾਰ ਦਾਂਗੇ ਸਾਰੇ ਕਿਤੇ ਚੰਗੀ ਤਰ੍ਹਾਂ ਆਪਾਂ, ਠੀਕ ਹੈ ਜੀ। ਤੇ ਫਿਰ ਵੇਖਦੇ ਹਾਂ ਬਾਬੇ ਵੀ ਕੀ ਸੀਨ ਬਣਦਾ ਹੈਗਾ। ਚਲੋ ਬਸ ਠੀਕ ਹੈ ਯਾਰ ਹਨਾ, ਦੋ ਬੱਚੇ ਰਹਿ ਗਏ ਆਪਣੇ, ਉਹੀ ਤੁਹਾਨੂੰ ਦੱਸਿਆ ਜਿਹੜੇ ਬਾਹਰ, ਇੱਕ ਕਾਲਾ ਜਿਹਾ ਤੇ ਇੱਕ ਹਰੀਆਂ ਬਗਲਾਂ ਦਾ, ਤੇ ਇੱਕ ਉਹ ਗੁਲਾਬੀ ਕਾਂਤਲਾ ਵੀ ਤਾਂ ਹੀ ਬੈਠਾ, ਕੋਈ ਨਾ ਇਹਨੂੰ ਵੀ ਤਾੜਦੇ ਆ। ਬਾਕੀ ਸਾਰੇ ਕਬੂਤਰਾਂ ਨੂੰ ਏ ਟੂ ਜ਼ੈਡ ਦਾਣਾ ਪਾਣੀ ਹੋ ਗਿਆ ਵੀ ਡਨ ਹੈ ਕੰਮ। ਤੇ ਚੱਲਦੇ ਆ ਘਰੇ, ਨਹਾਉਣ ਨੂਣੇ, ਰੋਟੀ ਰਾਟੀ ਖਾਂਦੇ ਆ ਹਨਾ, ਤੇ ਫੇਰ ਮੁੜ ਕੇ ਆਉਣੇ ਆ ਬਾਈ। ਆ ਗਏ ਜੀ ਇੱਧਰਲੇ ਘਰੇ। ਆ ਜਾ ਲੀਓ ਮਾਨਾ ਗਰੁੱਪ, ਤੈਨੂੰ ਛੱਡੀਏ ਖੁੱਲਾ। ਟੈਨਸ਼ਨ ਹੀ ਪੈ ਗਈ ਯਾਰ ਸੱਚੀ ਬਾਬੇ, ਗੱਪ ਨਹੀਂ ਮਾਰਦਾ ਹਨਾ। ਯਾਰ ਗੁਲਾਬੀ ਕਾਂਤਲਾ ਕਿੱਥੇ ਆ ਪਹਿਲਾਂ ਤਾਂ ਮੈਨੂੰ ਉਹ ਦੇਖਣ ਦਿਓ ਯਾਰ। ਭਾਈ ਪੁੱਤ ਯਾਰ ਪੜ ਜਾਣਾ ਖੁੱਡੇ 'ਚ, ਕਿਉਂ ਤੂੰ ਯਾਰ ਰੋਹੀ ਗੱਲ ਜਾਲ ਤੇ ਬੈਠਾ ਉਹ ਇੱਥੇ ਕਿਤੇ, ਉਹ ਬੈਠਾ ਲੈ ਉੱਤੋਂ ਬੈਠਾ ਝਾਕੀ ਜਾਂਦਾ ਵੀ ਭਰਾਵਾ ਤੂੰ ਵਿੱਚ ਆ ਜਾ, ਫਿਰ ਤੇਰੀ ਉਹੀ ਗੱਲ ਜਵਾਕਾਂ ਵਾਲੀ। ਚਲੋ ਕੋਈ ਨਾ ਯਾਰ, ਪਰ ਨਹੀਂ ਬਾਬਿਓ ਕੰਮ ਖਰਾਬ ਹੋਊਗਾ ਜਦੋਂ ਮਰਜ਼ੀ ਹੋ ਜਾਏ, ਆਪਾਂ ਗਾਰੰਟੀ ਲੈਂਦੇ ਆ ਚੀਜ਼ ਦੀ। ਇੱਕ ਮਿੰਟ ਰੁਕੋ, ਮੈਨੂੰ ਖੁੱਡਾ ਖੋਲ। ਆ ਬੱਚੇ ਜਿਹੜੇ ਬੈਠੇ ਆ ਨਾ ਹੁਣ ਐਂ ਕਰਕੇ, ਇਹ ਸਾਰਿਆਂ ਦੀ ਵਾਟ ਲੱਗਣ ਵਾਲੀ ਆ ਸੌ ਪਰਸੈਂਟ। ਮੈਨੂੰ ਪਹਿਲਾਂ ਹੀ ਫੀਲ ਹੋ ਗਈ, ਗਾਰੰਟੀ ਆਪਣੀ। ਹੁਣ ਅੱਖਾਂ ਵਾਲਾ ਕੰਮ ਜੇ ਚੱਲ ਪਿਆ ਨਾ ਤੇ ਉਹ ਚੱਲੂਗਾ ਵੀ, ਗਾਰੰਟੀ ਆ ਆਪਣੀ। ਤੇ ਇਹ ਤੋਂ ਬਾਅਦ ਕੰਮ ਵਿਚਰੂਗਾ ਦਸ ਤਾਂ ਮੈਂ ਤੋਂ ਬਾਅਦ ਸਾਰੀ ਅਲਾਈਨਮੈਂਟ ਆਊਟ ਹੋ ਜਾਣੀ ਹੈ। ਮੇ ਬੀ ਯਾਰ ਇਹ ਅੱਖਾਂ ਵਾਲਾ ਵਾਇਰਸ ਹੀ ਹੁੰਦਾ ਸੌ ਪਰਸੈਂਟ ਤਾਂ, ਹਨਾ। ਚਲੋ ਇੱਕ ਨਾਰਮਲ ਅੱਖਾਂ ਖਰਾਬ ਵੀ ਹੁੰਦੀਆਂ, ਇੱਕ ਵਾਇਰਸ ਵੀ ਹੁੰਦਾ। ਮੈਂ ਤਾਂ ਕਹਿਣਾ ਵੀ ਰੱਬ ਕਰੇ ਨਾਰਮਲ ਹੋਣ, ਹਨਾ, ਇਹ ਲੋਟ ਹੋ ਜਾਣ। ਜੇ ਹੋਇਆ ਵਾਇਰਸ ਫੇਰ ਨਹੀਂ ਲੋਟ ਹੁੰਦਾ, ਕੁਛ ਮਰਜ਼ੀ ਪਾ ਦੇ ਫਿਰ ਤਾਂ ਐਂ ਰਹਿੰਦਾ ਬਈ ਕੰਮ ਇਹ। ਤੇ ਮੇ ਬੀ ਜੇ ਵਾਇਰਸ ਹੋਇਆ ਇਹ, ਤੇ ਕੀ ਪਤਾ ਆਪਣੇ ਬੱਚੇ ਤਾਂ ਹੀ ਗਵਾਚਦੇ ਹੋਣ ਬਈ, ਇਹਨਾਂ ਦੇ ਅੰਦਰ ਵਾਇਰਸ ਹੋਵੇ। ਇਹ ਵਾਇਰਸ ਹਰੇਕ ਚੀਜ਼ ਤੇ ਅਟੈਕ ਕਰਦਾ, ਤੁਹਾਨੂੰ ਪਤਾ, ਮੰਨਦੇ ਹੋ ਇਹ ਗੱਲ? ਕੀ ਪਤਾ ਬੱਚੇ ਤਾਂ ਹੀ ਇੰਨੇ ਗਵਾਚੀ ਜਾਂਦੇ ਹੋਣ ਆਪਣੇ, ਉੱਚੇ ਚੜ੍ਹਦੇ ਉੱਤੋਂ ਆਉਂਦੇ ਨਹੀਂ ਬੱਚੇ, ਕਦੇ ਇੱਧਰ ਟੱਪ ਕੇ ਕਦੇ ਇੱਧਰ ਟੱਪ ਕੇ, ਉਹਨੂੰ ਪਤਾ ਹੀ ਨਾ ਲੱਗਦਾ ਵੀ ਅਸੀਂ ਕੀ ਕਰਨਾ, ਕਿੱਧਰ ਜਾਣਾ, ਹਨਾ। ਤਾਂ ਕਰਕੇ ਕੁਝ ਵੀ ਹੋ ਸਕਦਾ। ਚਲੋ ਠੀਕ ਆ, ਹੁਣ ਹਜੇ ਸੈੱਟ ਹੈ ਜਮਾਂ। ਦੇਖੋ ਨਾ ਤੁਹਾਡੇ ਭਾਦੀ ਆਏ ਹੋਣਗੇ ਵੀ ਬੱਚੇ ਜਮਾਂ ਸੈੱਟ ਬੈਠੇ ਆ। ਦੇਖੋ ਤੁਹਾਨੂੰ ਐਂ ਲੱਗਦਾ ਨਾ ਵੀ ਬੱਚੇ ਜਮਾਂ ਓਕੇ ਰਿਪੋਰਟਾਂ 'ਚ ਬੈਠੇ ਆ, ਤੇ ਦੋ ਤਿੰਨ ਦਿਨਾਂ ਨੂੰ ਹਾਲ ਵੇਖਿਓ ਇਹਨਾਂ ਦਾ। ਲੱਗ ਰਿਹਾ ਮੈਨੂੰ ਦੋ ਤਿੰਨ ਦਿਨਾਂ ਨੂੰ ਦਸ਼ਾ ਦੇਖਣ ਵਾਲੀ ਹੋਊਗੀ ਇਹਨਾਂ ਦੀ। ਹਾਂ ਪੁੱਤ, ਹਾਏ ਓਏ ਨਹੀਂ ਉਹ ਪੈਂਦੇ ਯਾਰ, ਪੈ ਜਾ ਭੈਣ ਦੇ ਲੱਗਣਾ, ਪੈ ਜਾ, ਮੈਂ ਤੇਰੇ ਨਾਲ ਪੈਣਾ ਆ ਦੋ ਮਿੰਟ, ਮੈਂ ਚੌੜ ਕਰ ਲਾਂਗੇ ਨਾਲੇ ਇੰਨੀ ਉਹ ਪੁੱਤ ਨਾਲ ਮੇਰੇ ਨਾਲ। ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ, ਫਿਰ ਆ ਗਿਆ ਤੇਰੇ ਕੋਲੇ ਮੈਂ। ਇਹ ਤਾਂ ਆਹ ਕੁਛ ਭਾਲਦਾ ਹੂੰ ਆਹੀ ਕੋਈ ਭਾਲਦਾ ਨਾ, ਹੁਣ ਖੁਸ਼ ਹੀ ਹੋ ਜਾਊਗਾ ਪੂਰਾ। ਚਲੋ ਠੀਕ ਆ, ਓਕੇ। ਬਸ ਯਾਰ ਕਲਪਨਾ ਤਾਂ ਮੈਨੂੰ ਬਹੁਤ ਸੌਹਣ ਲੱਗੇ, ਮੇਰਾ ਦਿਮਾਗ ਨਾ, ਮੇਰੇ ਦਿਮਾਗ 'ਚ ਉਹ ਚੀਜ਼ਾਂ ਪ੍ਰੋਸੈਸਿੰਗ ਚੱਲ ਰਹੀਆਂ ਯਾਰ ਵੀ ਹੁਣ ਜੇ ਵੱਧ ਗਿਆ ਕੀ ਕਰਾਂਗੇ, ਕਿਵੇਂ ਰੋਕਥਾਮ ਕਰਾਂਗੇ, ਭੈਣ ਚੋ ਫਿਰ ਗਾਂਹ ਨੂੰ ਬਾਜ਼ੀਆਂ ਕਿਵੇਂ ਉਡਾਵਾਂਗੇ, ਓਨੇ ਬੱਚੇ ਕਿਵੇਂ ਲੋਟ ਕਰਾਂਗੇ, ਵੀ ਤੁਸੀਂ ਸਮਝਦੇ ਹੋ ਸਾਰਾ ਕੁਝ ਮੇਰੇ ਯਾਰ, ਹਨਾ। ਜ਼ਿਆਦਾ ਇੱਕ ਤਾਂ ਊਂ ਹੀ ਓਵਰ ਥਿੰਕਿੰਗ ਕਰਦਾ ਕਿ ਜੇ ਯਾਰ ਭੈਣ ਚੋ ਆਪਣੇ ਕਦੇ ਨਹੀਂ ਬਿਮਾਰੀ ਆਈ, ਸੱਚੀ ਸਹੁੰ ਲੱਗੇ ਹੋਏ ਆਪਣੇ ਕਦੇ ਵੀ ਨਹੀਂ ਬਿਮਾਰੀ ਆਈ ਯਾਰ ਕਬੂਤਰਾਂ ਨੂੰ, ਕੋਈ ਇੰਨੀ ਵੀ ਨਹੀਂ ਬਿਮਾਰੀ ਆਈ, ਤੁਹਾਨੂੰ ਪਤਾ ਯਾਰ। ਮੈਨੂੰ ਐਂ ਸ਼ੱਕ ਪੈਂਦਾ ਜਿੱਦਣ ਦੇ ਆਪਾਂ ਕਬੂਤਰ ਜਾਲ 'ਚ ਛੱਡੇ ਆ ਨਾ, ਉਦਣ ਤੋਂ ਕੰਮ ਸਟਾਰਟ ਹੋਇਆ ਇਹ ਸਾਰਾ ਕੰਮ ਕਬੂਤਰ ਜਾਲ 'ਚ ਛੱਡਣ ਕਰਕੇ ਹੋਇਆ। ਜੇ ਜਾਲ 'ਚ ਛੱਡਿਆ, ਗਰੰਟੀ ਆਪਣੀ ਕੋਲ, ਪਹਿਲਾਂ ਜਾਲ ਵਾਲਿਆਂ ਨੂੰ ਹੋਈ ਆ, ਫੇਰ ਸਾਰਾ ਦੂਜੇ ਬੱਚਿਆਂ ਨੂੰ ਹੋਊਗੀ। ਹੁਣ ਇਹ ਜਾਲ 'ਚ ਛੱਡੇ ਕਰਕੇ ਸਾਰਾ ਨੁਕਸਾਨ ਹੋਊਗਾ ਆਪਣਾ, ਉਹ ਵੀ ਹੱਲ ਕਰਦਾ। ਜਾਂ ਤਾਂ ਕੱਲ੍ਹ ਨੂੰ ਜਾਲ ਵਿਹਲਾ ਕਰਦੇ ਆ, ਹਨਾ, ਸਪਰੇਆਂ ਮਾਰਦੇ ਆ ਵੀ ਯਾਰ ਅੱਜ ਵਾਲੀ ਰਾਤ ਟਪਾ ਲਈਏ, ਕੱਲ੍ਹ ਨੂੰ ਪੂਰਾ ਜ਼ੋਰ ਲਾਵਾਂਗੇ ਆਪਾਂ ਵੀ ਇਹ ਚੀਜ਼ ਨੂੰ ਇੱਥੇ ਰੋਕਿਆ ਜਾਵੇ ਬਈ, ਹਨਾ। ਤੇ ਚਿੱਤ ਘਾਊ ਮਾਊ ਹੋਈ ਜਾਂਦਾ, ਦਿਲ ਵੀ ਧੱਕ ਧੱਕ ਕਰੀ ਜਾਂਦਾ, ਸੌਣ ਲੱਗੇ ਰੰਗ ਉੱਡਿਆ ਪਿਆ ਮੇਰਾ ਤਾਂ ਭੈਣ 'ਚ ਵੀ ਹੁਣ ਕਲਪਨਾ ਹੀ ਇਹਨਾਂ ਦੀ। ਮੈਂ ਭੈਣ 'ਚ ਮਸਾਂ ਤਾਂ ਬੱਚੇ ਕਢਾਏ ਸੀ ਹਨਾ, ਵਧੀਆ ਅੱਡੇ ਲੱਗੇ ਸੀ, ਤੀਹ ਪੈਂਤੀ ਬੱਚੇ ਅੱਡੇ ਵੀ ਲੱਗ ਗਏ ਸੀ। ਹੁਣ ਆ ਭੈਣ ਚੋ ਜੇ ਸਾਰੇ ਕੰਮ ਦੀ ਆ ਸੀਜ਼ਨ ਦੀ।
ਸਾਰੇ ਦੀ ਆ ਐਂਟਰ ਕਾਊਂਟਰ ਹੀ ਵਾਹਵਾ ਕਰਾ ਰੱਖਾਂਗੇ ਯਾਰ, ਹਨਾ। ਐ ਜੇ ਹੀ ਆਪਣੇ ਕੋਲ ਤਾਂ ਹੋਰ ਕੀ ਹੈ ਯਾਰ। ਜਾਲੀ ਉਹ ਆਪਣਾ ਮੇਰਾ ਬੇਟਾ ਉਰੇ ਪੁੱਤ ਕੋਲੇ ਮੇਰੇ ਐਂ ਸਵਾਦ ਨਹੀਂ ਆਉਂਦਾ, ਇੱਥੇ ਪੈ ਜਾਂਦੇ ਮੈਨੂੰ। ਉਹ ਲੱਤਾਂ ਚੱਕ, ਖੜ ਜਾ ਖੜ ਜਾ, ਉਹ ਲੱਤਾਂ ਪਾਸੇ ਕਰ, ਭੁੱਲ ਗਿਆ ਚੱਕ ਆ ਕੀ ਕਹਿੰਦੇ ਇਹਨੂੰ। ਲੱਤਾਂ ਪਾਸੇ ਕੱਢ, ਇਹ ਇੱਧਰ ਕਰ ਲੱਤਾਂ। ਭੈਣ ਦਾ ਲਗੜਿਆ ਪੈ ਜਾਣ ਦੇ ਫਿਰ ਤੂੰ ਐਂ ਕਦੋਂ ਕਰੀ ਜਾਂਦਾ, ਲੁੱਚਾ ਹੋ ਗਿਆ ਤਾਂ ਉਹਦਾ। ਤੇ ਆਹੀ ਮੈਂ ਲਈ ਉਹ ਜਾਂ ਆਪਣੇ ਕੋਲੇ ਆਪਣੇ ਕਬੂਤਰ ਹੈ। ਫਿਰ ਜਿਹੜੀ ਇਹ ਚੀਜ਼ ਤੇ ਕੋਈ ਮੰਨ ਕੇ ਚੱਲੋ ਵੀ ਕੋਈ ਆਂਚ ਆਉਂਦੀ ਹੈ, ਗੜਬੜ ਹੁੰਦੀ ਹੈ, ਫਿਰ ਯਾਰ ਬਈ ਕਲਪਨਾ ਤਾਂ ਹੁੰਦੀ ਹੈ, ਦਿਲ ਤਾਂ ਦੁਖਦਾ ਹੀ ਹੈ, ਸਿੱਧਾ ਹੀ ਹਿਸਾਬ ਕਿਤਾਬ ਹੈ। ਸੋ ਹਜੇ ਹਜੇ ਹੋਇਆ ਕੁਛ ਨਹੀਂ, ਤੁਹਾਡੇ ਸਾਹਮਣੇ ਆ, ਹਜੇ ਕੁਛ ਵੀ ਨਹੀਂ ਹੋਇਆ। ਔਰ ਚਲੋ ਕੋਈ ਨਾ, ਪਰ ਕੱਲ੍ਹ ਨੂੰ ਦੇਖਦੇ ਗੱਲ ਮੁੱਕੀ ਰਾਤ ਲੱਗੀ, ਠੀਕ ਹੈ ਨਹੀਂ? ਅੱਜ ਹੀ ਰਾਤ ਟਪਾਈਏ, ਕੱਲ੍ਹ ਤੋਂ ਆਪਾਂ ਪੂਰਾ ਜ਼ੋਰ ਲਾਉਣਾ ਵੀ ਇਹ ਸਾਰੀਆਂ ਅੱਖਾਂ ਉੱਖਾਂ ਵਾਲੀ ਬਿਮਾਰੀ ਜਿਹੜੀ ਵੀ ਹਨਾ ਖਰਾਬ ਹੋਊਗਾ, ਇਹ ਇੱਥੇ ਹੀ ਰੁਕ ਗਿਆ ਆਪਾਂ ਇਹ ਚੀਜ਼ ਨੂੰ। ਤੇ ਜੇ ਨਾ ਰੁਕੀ ਤਾਂ ਸਤਿ ਸ੍ਰੀ ਅਕਾਲ ਆ ਭਾਈ, ਫਿਰ ਜਿੰਦੇ ਲਾ ਦਿਆਂਗੇ, ਇੰਨੇ ਹੀ ਕੰਮ ਹੈ ਤੇ ਆਪਦਾ ਖੇਤ ਜਾ ਵੜਿਆ ਕਰਾਂਗੇ ਫਿਰ, ਹੋਰ ਕੀ ਹੈ ਹਨਾ ਲਿਓ। ਚਲੋ ਠੀਕ ਹੈ, ਕੱਲ੍ਹ ਨੂੰ ਮਿਲਦੇ ਬਾਬੇ, ਰੋਕੇ ਡਨ ਹੈ ਕੰਮ। ਉਹ ਮੈਂ ਕਬੂਤਰ ਨੂੰ ਫੜ ਕੇ ਅੰਦਰ ਤਾੜ ਦੇਣਾ ਕਾਂਤਾ ਨੂੰ। ਬਾਏ ਬਾਏ, ਗੁੱਡ ਨਾਈਟ, ਸੋਹਣੇ ਸੋਹਣੇ ਤੜਕੇ ਉੱਠਦੇ ਵਿਹਣੇ ਕੀ ਬਣਦਾ ਤੇ ਓਕੇ।